Programme Punjab now ਦੇ ਵਿੱਚ ਤੁਹਾਡਾ ਸਾਰਿਆਂ ਦਾ ਮੈਂ ਮਨਦੀਪ ਸਿੰਘ ਸਵਾਗਤ ਕਰਦਾ ਹਾਂ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦਾ ਉਹ ਪੱਖ ਤੁਹਾਨੂੰ ਦਿਖਾਇਆ ਜਾਂਦਾ ਜੋ ਅਖਬਾਰਾਂ ਤੇ ਟੀਵੀ ਚੈਨਲਾਂ ਰਾਹੀਂ ਤੁਹਾਡੇ ਤੱਕ ਨਹੀਂ ਪਹੁੰਚਦਾ। ਸੋ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਸਕਰ ਸਾਹਿਬ, ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ।
ਧੰਨਵਾਦ ਜੀ।
ਖਬਰਾਂ ਦੇ ਉੱਪਰ ਵਿਚਾਰ ਚਰਚਾ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਇੱਕ ਹਾਸੋਹੀਣੀ ਕੱਲ੍ਹ ਗੱਲ ਕੀਤੀ ਹੈ, ਜਿਨ੍ਹਾਂ ਨੇ ਸਿੱਕਾ ਸੁੱਟ ਕੇ ਲੈਕਚਰਾਰ ਦੀਆਂ ਨਿਯੁਕਤੀਆਂ ਕੀਤੀਆਂ। ਹਾਸੋਹੀਣੀ ਇਸ ਕਰਕੇ ਆ ਕਿ ਇਹ ਮੰਤਰੀ ਜਿਹੜੇ ਆ ਇਹ ਲੋਕਾਂ ਦੀ ਸੇਵਾ ਵਿੱਚ ਬੈਠੇ ਆ ਤੇ ਸਿੱਕਾ ਸੁੱਟ ਕੇ ਤਾਂਹ ਨੂੰ ਟੌਸ ਕਰਦੇ ਆ ਕਿ ਕਿਹੜੀ ਨਿਯੁਕਤੀ ਕਿੱਥੇ ਕਰਨੀ ਆ। ਭਾਸਕਰ ਸਾਹਿਬ, ਇੱਕ ਤਰ੍ਹਾਂ ਦਾ ਹਾਸੋਹੀਣੀ ਗੱਲ ਹੈ ਤੇ ਇੱਕ ਤਰ੍ਹਾਂ ਪਾਸੇ ਇਹ ਵੀ ਲੱਗਦਾ ਹੈ ਕਿ ਸਾਡੇ ਮੰਤਰੀ ਇਹ what is this?
ਦੇਖੋ, ਸਿੱਧੀ ਗੱਲ ਹੈਗੀ ਹੈ, ਕਈ ਮੰਤਰੀਆਂ ਦਾ ਕੋਈ ਤੁਸੀਂ ਆਮ ਲੋਕ ਵੀ ਦੇਖਣ, ਚਲੋ ਇਹ ਮੰਤਰੀ ਬਣ ਗਏ ਤੇ ਨਜ਼ਰ ਆਉਂਦੇ ਹੈ, ਬਹੁਤ ਸਾਰੇ ਲੋਕੀ ਹੁੰਦੇ ਘਰ ਚੱਲਣ ਤੋਂ ਪਹਿਲੇ ਬਹੁਤ ਸਾਰੇ ਇੱਦਾਂ ਦੇ ਟੋਟਕੇ ਕਰਦੇ ਹੈ ਕਿ ਜਿੱਥੇ ਕੰਮ ਵਿੱਚ ਚੱਲੇ ਆ ਉਹ ਕੰਮ ਪੂਰਾ ਹੋ ਜਾਏ। ਔਰ ਜਦ ਇਹ ਕੰਮ ਮੰਤਰੀ ਕਰਦਾ ਹੈ, ਕਿਉਂਕਿ ਖਾਸ ਕਰਕੇ ਚੰਨੀ ਉਹਨਾਂ ਜਿਹੜੇ ਪਹਿਲੇ ਲੀਡਰ ਆਫ ਆਪੋਜੀਸ਼ਨ ਵੀ ਸੀਗੇ, ਇਹਨਾਂ ਨੇ ਪਹਿਲੇ ਆਪਣੀ as a leader of opposition ਜਿਹੜੀ ਕੋਠੀ ਇਹਨਾਂ ਨੂੰ ਮਿਲੀ ਸੀਗੀ, ਉਹ ਕੋਠੀ ਨਹੀਂ ਛੱਡੀ ਔਰ ਇਹ ਕਹਿ ਕੇ ਕਿ ਇਹ ਕੋਠੀ ਮੇਰੇ ਵਾਸਤੇ ਲੱਕੀ ਹੈਗੀ ਹੈ।
ਹੂੰ ਜੀ
ਜਦ ਇਹਨਾਂ ਨੂੰ ਮੰਤਰਾਲਿਆ ਅਲਾਟ ਹੋਇਆ ਟੈਕਨੀਕਲ ਐਜੂਕੇਸ਼ਨ ਦਾ, ਤੇ ਇਹਨਾਂ ਨੂੰ ਕਿਸੇ ਜੋਸ਼ੀ ਨੇ ਕਹਿ ਦਿੱਤਾ ਹਾਥੀ ਤੇ ਚੜ੍ਹ ਕੇ ਤੁਸੀਂ ਜਾਓ ਤੇ ਤੁਹਾਨੂੰ ਇੱਕ ਵੱਡਾ ਮੰਤਰਾਲਿਆ ਮਿਲ ਸਕਦਾ ਹਾਥੀ ਵਰਗਾ, ਤੇ ਹਾਥੀ ਤੇ ਵੀ ਚੜ੍ਹੇ ਸੀਗੇ।
ਜੀ
ਫਿਰ ਕਿਸੇ ਹੋਰ ਜੋਸ਼ੀ ਨੇ ਇਹਨਾਂ ਨੂੰ ਕਹਿ ਦਿੱਤਾ ਕਿ ਜਿਹੜੇ ਤੁਹਾਡੇ ਘਰ ਦੇ ਸਾਹਮਣੇ ਪਾਰਕ ਹੈ ਨਾ, ਉਹਦੇ ਵਿੱਚੋਂ ਹੀ ਸੜਕ ਕੱਢ ਦਿਓ।
ਹੂੰ
ਇਹਨਾਂ ਨੇ ਰਾਤੋਂ ਰਾਤ ਵਿੱਚੋਂ ਹੀ ਸੜਕ ਕੱਢਤੀ, ਬਾਅਦ ਚੋਂ ਸੜਕ ਪੁੱਟਣੀ ਪਈ ਕਿਉਂਕਿ ਉਹ ਮੁੱਦਾ ਮੰਤਰੀ ਦਾ ਸੀਗਾ।
ਜੀ।
ਹੁਣ ਕੱਲ੍ਹ ਦੀ ਗੱਲ ਲੈ ਲਓ ਤੁਸੀਂ, ਕੱਲ੍ਹ 32 ਨਵੇਂ ਲੈਕਚਰਰ ਅਪਾਇੰਟ ਹੋਏ ਸੀਗੇ ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। ਉਹਨਾਂ ਨੇ ਪੋਸਟਿੰਗ ਵਾਸਤੇ ਉਹਨਾਂ ਨੂੰ ਦਫ਼ਤਰ ਬੁਲਾਇਆ ਤੇ ਲਾਸਟ ਵਿੱਚ ਮੋਰਿੰਡਾ ਦੀ ਪੋਸਟਿੰਗ ਵਾਸਤੇ ਦੋ ਲੈਕਚਰਰ ਰਲ ਗਏ ਕਿ ਮੈਂ ਵੀ ਇੱਥੇ ਆਉਣਾ ਚਾਹੁੰਦਾ ਤੇ ਦੂਜਾ ਕਹਿੰਦਾ ਮੈਂ ਵੀ ਇੱਥੇ ਜਾਣਾ ਚਾਹੁੰਦਾ।
ਜੀ।
ਤੇ ਮੰਤਰੀ ਸਾਹਿਬ ਨੇ ਸਿੱਕਾ ਕੱਢਿਆ, ਸਿੱਕਾ ਕੱਢ ਕੇ ਟਾਸ ਕੀਤੀ।
ਹੂੰ <laughs>
ਉਹ ਕਹਿੰਦੇ ਵੀ ਜਿਹਨੂੰ ਅਗਰ ਜਿਹਦਾ ਨੰਬਰ ਹੈਡ ਆ ਗਿਆ ਤੇ ਫਲਾਣੇ ਦੀ ਪੋਸਟਿੰਗ, ਟੇਲ ਆ ਗਿਆ ਤੇ ਫਲਾਣੇ ਦੀ।
ਜੀ।
ਔਰ ਉਸ ਤੋਂ ਬਾਅਦ ਖੈਰ ਇਹ ਮਸਲਾ ਜ਼ਰੂਰ ਹੱਲ ਹੋ ਗਿਆ। ਟਾਸ ਕਰਨ ਤੋਂ ਬਾਅਦ ਜਿਹੜੀ ਲੜਾਈ ਦੋਨਾਂ ਦੀ ਚੱਲਦੀ ਸੀ, ਦੋਨੋਂ ਇੱਕ ਜਗ੍ਹਾ ਪੋਸਟਿੰਗ ਚਾਹੁੰਦੇ ਸੀਗੇ, ਉਹਨਾਂ ਵਿੱਚੋਂ ਇੱਕ ਪੋਸਟਿੰਗ ਲੈਟਰ ਉਸ ਟਾਈਮ ਦੇ ਦਿੱਤਾ ਗਿਆ।
ਹੂੰ
ਪਰ ਗੱਲ ਟੋਟਕਿਆਂ ਦੀ ਕਰੀਏ ਤੇ ਨਵਜੋਤ ਸਿੰਘ ਸਿੱਧੂ ਜਿਹੜੇ ਲੋਕਲ ਬੋਡੀਜ਼ ਮਿਨਿਸਟਰ ਨੇ, ਉਹ ਵੀ ਸਾਰੇ ਜਾਣਦੇ ਨੇ ਕਿ ਟੋਟਕਿਆਂ ਦੇ ਵਿੱਚ ਪੂਰਾ ਵਿਸ਼ਵਾਸ ਰੱਖਦੇ ਨੇ।
ਜੀ।
ਉਹ ਕੁਝ ਵੀ ਕੰਮ ਕਰਦੇ ਨੇ, ਚਾਹੇ ਕਾਂਗਰਸ ਜੁਆਇਨ ਕਰਨ ਤੋਂ ਪਹਿਲੇ ਜਾਂ ਰਿਜ਼ਾਈਨ ਕਰਨ ਤੋਂ ਪਹਿਲੇ, ਉਹ ਹਮੇਸ਼ਾ ਆਪਣੇ ਜੋਤਸ਼ੀ ਤੋਂ ਜ਼ਰੂਰ ਪੁੱਛਦੇ ਹੈ ਕਿ ਅੱਗੇ ਚੱਲ ਕੇ ਮੇਰਾ ਭਵਿੱਖ ਕਿੱਦਾਂ ਰਹਿਣਾ ਹੈ।
ਹੂੰ
ਔਰ ਇੱਥੇ ਤੱਕ ਕਿ ਉਹਨਾਂ ਨੇ ਆਪਣਾ ਜਦ ਘਰ ਬਣਾਇਆ ਸੀਗਾ, ਉਹਦੇ ਵਿੱਚ ਵੀ ਜੋਤਸ਼ੀਆਂ ਦੀ ਪੂਰੀ ਰਾਏ ਲਿੱਤੀ ਸੀ, ਵਾਸਤੂ ਸ਼ਾਸਤਰ ਦੀ ਪੂਰੀ ਰਾਏ ਲਿੱਤੀ ਸੀ ਕਿ ਵੀ ਇਹ ਘਰ ਕਿਸ ਪਾਸੇ ਹੋਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਕਿ ਉਹਨਾਂ ਦਾ ਜੋਤਸ਼ੀ ਜ਼ਿਆਦਾ ਚੰਗਾ ਹੈਗਾ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਬੀਜੇਪੀ ਛੱਡ ਕੇ ਕਾਂਗਰਸ ਜੁਆਇਨ ਕਰਨ ਤੋਂ ਬਾਅਦ ਲੋਕਲ ਬੋਡੀਜ਼ ਮਿਨਿਸਟਰ ਵੀ ਉਹ ਬਣੇ ਔਰ ਉਮੀਦ ਕੀਤੀ ਜਾਂਦੀ ਹੈ ਕਿ ਕੋਈ ਹੋਰ ਇੱਦਾਂ ਦਾ ਟੋਟਕਾ ਅਗਰ ਚੱਲ ਗਿਆ ਉਹਨਾਂ ਦਾ ਤੇ ਆਉਣ ਵਾਲੇ ਟਾਈਮ ਵਿੱਚ ਡਿਪਟੀ ਸੀਐਮ ਜਾਂ ਸੀਐਮ ਵੀ ਹੋ ਸਕਦੇ ਨੇ।
ਜੀ। ਹੂੰ
ਇੱਦਾਂ ਹੀ ਚੰਨੀ ਸਾਹਿਬ ਨੇ ਹਾਥੀ 'ਤੇ ਚੜ੍ਹਦੇ ਨੇ, ਟੌਸ ਕਰਕੇ ਪੋਸਟਿੰਗ ਕਰਦੇ ਨੇ, ਸੜਕ ਬਣਾਉਂਦੇ ਨੇ। ਕੀ ਪਤਾ ਵਾਕਈ ਇੱਦਾਂ ਦੇ ਟੋਟਕੇ ਠੀਕ ਹੋਣ ਔਰ ਆਉਣ ਵਾਲੇ ਕੈਬਨਿਟ ਐਕਸਪੈਂਸ਼ਨ ਦੇ ਵਿੱਚ ਉਹਨਾਂ ਨੂੰ ਕੋਈ ਬਹੁਤ ਵੱਡਾ ਮੰਤਰਾਲਿਆ ਮਿਲ ਜਾਏ। ਇਹ ਤੇ ਅੱਗੇ ਚੱਲ ਕੇ ਪਤਾ ਲੱਗੇਗਾ। ਫਿਲਹਾਲ ਇਹ ਟੋਟਕਿਆਂ ਦਾ ਮਜ਼ਾ ਬੜਾ ਆਉਂਦਾ।
ਹੂੰ
ਕਾਰਨ ਇੱਕ ਮੰਤਰੀ ਦਾ ਇਹਨਾਂ ਟੋਟਕਿਆਂ ਦੇ ਵਿੱਚ ਵਿਸ਼ਵਾਸ ਰੱਖਣਾ, ਔਰ ਅਗਰ ਉਹ ਵਿਸ਼ਵਾਸ ਰੱਖ ਕੇ ਕਾਮਯਾਬ ਹੁੰਦੇ ਹੈ, ਹਾਥੀ ਤੇ ਚੜ੍ਹ ਕੇ ਉਹਨਾਂ ਨੂੰ ਹਾਥੀ ਵਰਗਾ ਮੰਤਰਾਲਿਆ ਮਿਲ ਜਾਂਦਾ ਹੈ, ਤੇ ਵਾਕਈ ਇਹ ਟੋਟਕੇ ਤੇ ਫਿਰ ਆਮ ਜਨਤਾ ਵੀ ਕਰਨਾ ਚਾਹੀਦੀ।
ਜੀ ਜੀ ਬਿਲਕੁਲ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਪ੍ਰੋਗਰਾਮ ਤੁਸੀਂ ਫੇਸਬੁੱਕ ਦੇ ਉੱਪਰ ਲਾਈਵ ਦੇਖ ਰਹੇ ਹੋ। ਅਗਰ ਤੁਹਾਡੇ ਜ਼ਿਹਨ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਭਾਸਕਰ ਸਾਹਿਬ, ਸ਼ੁਰੂਆਤ ਚਲੋ ਅਸੀਂ ਹਾਸੇ ਹੋਈ ਨਹੀਂ ਕੀਤੀ ਸੀ, ਪਰ ਜੇ ਅਜਿਹੇ ਮੰਤਰੀ ਸਾਡੇ ਸੂਬੇ ਨੂੰ ਚਲਾ ਰਹੇ ਨੇ ਜਿਹੜੇ ਕਿ ਇਹ ਸਿੱਕੇ ਸੁੱਟ ਕੇ ਨਿਯੁਕਤੀਆਂ ਕਰਦੇ ਨੇ ਜਾਂ ਹਾਥੀ ਤੇ ਚੜ੍ਹ ਕੇ ਮੰਤਰਾਲੇ ਲੈਣ ਦੀ ਕੋਸ਼ਿਸ਼ ਕਰਦੇ ਆ, ਤਾਂ ਇਹ ਫਿਰ ਲੋਕਾਂ ਨੂੰ ਕੀ ਸੇਧ ਦੇਣਗੇ?
ਦੇਖੋ, ਸੀਰੀਅਸਨੈਸ ਦੀ ਘਾਟ ਤੇ ਹੈਗੀ ਹੈ, ਕਿਉਂਕਿ ਜਦੋਂ ਤੋਂ ਇਹ ਕਾਂਗਰਸ ਸਰਕਾਰ ਬਣੀ ਹੈ, ਚਾਹੇ ਕੁਝ ਵੀਡੀਓ ਲੀਕੇਜ ਹੋਈ ਜਿਹਦੇ ਵਿੱਚ ਕੈਪਟਨ ਸਾਹਿਬ ਅਰੂਸਾ ਆਲਮ ਦੇ ਨਾਲ ਪਾਰਟੀ ਕਰ ਰਹੇ ਨੇ, ਫਿਰ ਉਸ ਤੋਂ ਇਲਾਵਾ ਔਸਟੈਰਿਟੀ ਡਰਾਈਵ ਦੀ ਗੱਲ ਹੋਈ, VIP culture ਬੰਦ ਕਰਨ ਦੀ ਗੱਲ ਹੋਈ, ਪਰ ਜਿਹੜੀ ਸਬਸਿਡੀਜ਼ ਨੂੰ ਖਤਮ ਕਰਨ ਵਾਸਤੇ CM ਦੀ ਅਪੀਲ ਦੀ ਗੱਲ ਕਰੋ ਤੇ ਅੱਜ ਤੱਕ ਕਿਸੇ ਵੀ ਮੰਤਰੀ ਨੇ ਉਹ ਸਬਸਿਡੀ ਨਹੀਂ ਛੱਡੀ।
ਹੂੰ ਜੀ ਜੀ। ਹੂੰ
ਜੋ ਸੀਰੀਅਸ ਅਪੀਲ ਹੁੰਦੀ ਹੈ, ਉਸ ਤੋਂ ਬਾਅਦ ਤੁਸੀਂ ਦੇਖੋ ਕਿ ਪਹਿਲੀ ਵਾਰ ਜਦ ਐਜੂਕੇਸ਼ਨ ਮਿਨਿਸਟਰ ਅਰੁਣਾ ਚੌਧਰੀ ਆਪਣੀ ਮੀਟਿੰਗ ਲੈ ਰਹੀ ਸੀ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਤੀ ਬੈਠੇ ਹੋਏ ਸੀਗੇ, ਔਰ ਪਤੀ ਕੈਮਰੇ ਦੇ ਸਾਹਮਣੇ ਸਾਰੀ ਪੋਸਟਿੰਗ ਟਰਾਂਸਫਰ ਉਹ ਪਤੀ ਜੀ ਦੇਖਦੇ ਸੀਗੇ। ਦੇਖ ਅੱਜ ਵੀ ਪਤੀ ਜੀ ਰਹੇ ਨੇ, ਪਰ ਉਹ ਕੈਮਰੇ ਦੇ ਸਾਹਮਣੇ ਹੁਣ ਨਹੀਂ ਆਉਂਦੇ।
ਹੂੰ
ਤੇ ਸਰਕਾਰ ਕਿਸੇ ਨਾ ਕਿਸੇ ਜਗ੍ਹਾ ਸਿੱਕੇ ਉਛਾਲਣ ਤੋਂ ਅਗਲੀ ਵਾਰ ਸਰਕਾਰ ਜਾਂ ਆਏਗੀ ਜਾਂ ਨਹੀਂ ਆਏਗੀ, ਤੇ ਮੈਨੂੰ ਲੱਗਦਾ ਅੱਗੇ ਆਉਣ ਵਾਲੇ ਟਾਈਮ ਵਿੱਚ ਕੈਬਨਿਟ ਦੇ ਫੈਸਲੇ ਵੀ ਸਿੱਕੇ ਉਛਾਲ ਕੇ ਨਾ ਹੋਣ, ਕਿ ਜੇ ਕਿਸੇ ਮੰਤਰੀ ਨੇ ਜਾਂ ਕਿਸੇ ਜੋਸ਼ੀ ਨੇ ਇਹ ਗੱਲ ਕਹਿਤੀ ਕਿ ਵੀ ਇਹ ਫੈਸਲੇ ਕਿਸਾਨਾਂ ਦਾ ਲੋਨ ਮਾਫ ਹੋਣਾ ਜਾਂ ਨਹੀਂ ਹੋਣਾ, ਉਹ ਸਿੱਕਾ ਉਛਾਲ ਕੇ ਹੋਏ।
ਹੂੰ
ਅੱਗੇ ਚੱਲ ਕੇ ਆਪਾਂ ਕੋਈ ਡਿਵੈਲਪਮੈਂਟ ਦਾ ਕੰਮ ਕਰਨਾ ਜਾਂ ਨਹੀਂ ਕਰਨਾ, ਉਹ ਵੀ ਇਹ ਫੈਸਲੇ ਸਿੱਕੇ ਉਛਾਲ ਕੇ ਹੋਣ, ਤੇ ਇਹ ਗੱਲਾਂ ਚੰਗੀ ਨਹੀਂ ਹੈਗੀ। ਜੇ ਸਿੱਕੇ ਉਛਾਲਣੇ ਤਾਂ ਛੁਪ ਕੇ ਉਛਾਲੋ, ਘੱਟ ਤੋਂ ਘੱਟ ਅਖਬਾਰਾਂ ਦੀ ਸੁਰਖੀਆਂ ਨਾ ਬਣਨ।
ਹੂੰ
ਇੱਕ ਅਖਬਾਰ ਨੇ ਤੇ ਮੁੱਖ ਅਖਬਾਰ ਦੇ ਮੁੱਖ ਪੰਨੇ ਦੇ ਫਰੰਟ ਪੇਜ ਦੀ ਇਸ ਗੱਲ ਨੂੰ ਨਿਊਜ਼ ਬਣਾਇਆ, ਔਰ ਨਿਊਜ਼ ਪੜ੍ਹਨ ਤੋਂ ਬਾਅਦ ਲੋਕਾਂ ਦੇ ਵਿਚਾਰ ਕਿਸੇ ਮੰਤਰੀ ਦੇ ਬਾਰੇ 'ਚ ਜਾਂ ਕਿਸੇ ਸਰਕਾਰ ਦੇ ਬਾਰੇ 'ਚ ਕਿੱਦਾਂ ਦੇ ਹੁੰਦੇ ਆ, ਉਹ ਆਪ ਤੁਸੀਂ ਜਾਣਦੇ ਹੋ।
ਹੂੰ
ਅੱਛੀ ਗੱਲ ਹੈਗੀ ਵੀ ਹੈ, ਨਹੀਂ ਵੀ ਹੈਗੀ, ਪਰ ਇਹ ਗੱਲ ਅਖਬਾਰ ਦੀ ਸੁਰਖੀਆਂ ਬਣਨਾ ਉਹ ਉਸ ਮੰਤਰੀ ਵਾਸਤੇ ਵੀ ਔਰ ਸਾਡੇ ਸੂਬੇ ਵਾਸਤੇ ਵੀ ਕੋਈ ਚੰਗੀ ਗੱਲ ਨਹੀਂ ਹੈਗੀ।
ਜੀ ਬਿਲਕੁਲ। ਜਿੱਥੇ ਸੂਬੇ ਦਾ ਨੌਜਵਾਨ ਜਿਹੜਾ ਆ ਉਹ ਵਿਦੇਸ਼ ਜਾ ਰਿਹਾ ਹੈ, ਇੱਥੇ ਰੁਜ਼ਗਾਰ ਨਾ ਹੋਣ ਦੇ ਕਰਕੇ ਜਾਂ ਨਸ਼ੇ ਦੇ ਵਿੱਚ ਗੁਲਤਾਨ ਹੈ, ਜਾਂ ਫਿਰ ਕਿਸਾਨਾਂ ਦੀ ਜੇਕਰ ਗੱਲ ਕਰ ਲਈਏ ਤਾਂ ਆਏ ਦਿਨ ਕਿਸਾਨ ਜਿਹੜਾ ਖੁਦਕੁਸ਼ੀਆਂ ਦੇ ਰਾਹ ਉੱਪਰ ਪਿਆ ਹੋਇਆ। ਪਰ ਇਹ ਦਫ਼ਤਰਾਂ ਤੇ ਬੈਠ ਕੇ ਜਿਹੜਾ ਆ ਹਾਸੋ ਹੀਣੇ ਕੰਮ ਕਰ ਰਹੇ ਆ, ਸਿੱਕੇ ਸੁੱਟ ਰਹੇ ਆ, ਕਿਤੇ ਅਜਿਹੇ ਕੰਮ ਕਰ ਰਹੇ ਆ ਜੋਤਿਸ਼ਾਂ ਨੂੰ ਪੁੱਛ ਕੇ। ਜੇਕਰ ਇਹੀ ਅੰਧ ਵਿਸ਼ਵਾਸ ਦੇ ਵਿੱਚ ਘਿਰੇ ਹੋਏ ਆ ਸਾਡੇ ਮੰਤਰੀ ਜਿਹੜੇ ਆ, ਤਾਂ ਫਿਰ ਲੋਕਾਂ ਨੂੰ ਕੀ ਸੇਧ ਮਿਲੇਗੀ? ਲੋਕ ਜਿਹੜੇ ਆ ਇਹਨਾਂ ਦੇ ਉੱਪਰ ਭਰੋਸਾ ਕਰਕੇ ਵੋਟਾਂ ਦਿੰਦੇ ਆ, ਫਿਰ ਇਹ ਜਿਹੜੇ ਆ ਹਾਸੋਹੀਣੇ ਤਰੀਕੇ ਦੇ ਨਾਲ ਇਹ ਨਿਯੁਕਤੀਆਂ ਕਰਦੇ ਆ। ਵੈਸੇ ਤਾਂ ਇੱਥੇ ਇਹ ਵੀ ਚਾਹੀਦਾ ਕਿ ਅਜਿਹੇ ਮੰਤਰੀਆਂ ਨੂੰ ਇਹ ਪਦ ਏਡੇ ਵੱਡੇ ਮਿਲਣੇ ਹੀ ਨਹੀਂ ਚਾਹੀਦੇ। ਫਿਰ ਇਹ ਕੈਪਟਨ ਅਮਰਿੰਦਰ ਸਿੰਘ ਦੀ ਕਾਰਗੁਜ਼ਾਰੀ ਦੇ ਉੱਪਰ ਵੀ ਸ਼ੱਕ ਜਤਾਇਆ ਜਾ ਸਕਦਾ ਕਿ ਇੰਨੇ ਜਿਹੜੇ ਮਖੌਲੀ ਅੰਦਾਜ਼ ਵਾਲੇ ਜਾਂ ਇੰਨੇ ਅਨਸੀਰੀਅਸ ਜਿਹੜੇ ਬੰਦੇ ਆ ਉਹ ਨਿਯੁਕਤ ਕੀਤੇ ਆ ਏਡੇ ਏਡੇ ਵੱਡੇ ਅਹੁਦਿਆਂ ਦੇ ਉੱਪਰ?
ਦੇਖੋ, ਜਦ ਪੰਜਾਬ ਦੇ ਵਿੱਚ ਕੈਬਨਿਟ ਬਣੀ, ਹਾਲਾਂਕਿ 17 ਮੰਤਰੀ ਬਣ ਸਕਦੇ ਸੀ, ਪਹਿਲੇ ਜਗ੍ਹਾ ਮਿਲੀ 9 ਰਤਨਾਂ ਨੂੰ।
ਹੂੰ
9 ਰਤਨ ਵਿੱਚੋਂ ਇੱਕ ਚੰਨੀ ਜੀ ਵੀ ਸੀਗੇ ਔਰ ਇੱਕ ਰਤਨ ਤੇ ਪਹਿਲੇ ਹੀ ਘਰ ਬੈਠ ਗਿਆ, ਰਾਣਾ ਗੁਰਜੀਤ ਸਿੰਘ। ਉਸ ਰਤਨ ਨੂੰ ਤੇ ਜਾਣਾ ਪਿਆ।
ਜੀ।
ਔਰ ਸਭ ਤੋਂ ਇੱਕ ਕੀਮਤੀ ਰਤਨ ਸੀਗੇ ਕੈਪਟਨ ਅਮਰਿੰਦਰ ਸਿੰਘ। ਉਹਨਾਂ ਦੇ ਨਾਲ ਉਹਨਾਂ ਦੀ ਯਾਰੀ ਕਹੋ ਕਿ ਉਹਨਾਂ ਦੀ ਕਲੋਜ਼ਨੈਸ ਕਹੋ, ਉਹਦੇ ਹਿਸਾਬ ਨਾਲ ਦੇਖੀਏ ਤੇ ਰਾਣਾ ਗੁਰਜੀਤ ਸਿੰਘ ਦੀ ਵਿਕਟ ਗਿਰਨਾ, ਉਹਨਾਂ ਦੇ ਨਵ ਰਤਨਾਂ ਵਿੱਚੋਂ, 9 ਰਤਨਾਂ ਵਿੱਚੋਂ ਇੱਕ ਰਤਨ ਉੱਦਾਂ ਹੀ ਘਰ ਬਹਿ ਗਿਆ।
ਹੂੰ ਜੀ।
ਦੂਜੇ ਰਤਨ ਸਿੱਕੇ ਉਛਾਲ ਰਹੇ ਨੇ। ਤੀਜੇ ਰਤਨ, ਚੌਥੇ ਰਤਨ ਦੀ ਗੱਲ ਕਰੋ ਤੇ ਮੈਂ ਜਿਸ ਤਰ੍ਹਾਂ ਪਹਿਲੇ ਵੀ ਕਿਹਾ ਕਿ ਐਜੂਕੇਸ਼ਨ ਮਿਨਿਸਟਰ ਅਰੁਣਾ ਚੌਧਰੀ ਦੇ ਸਾਰੇ ਕੰਮ ਉਹਨਾਂ ਦੇ ਪਤੀ ਕਰ ਰਹੇ ਨੇ।
ਹੂੰ
ਇਹ ਗੱਲ ਸਾਰਿਆਂ ਨੂੰ ਪਤਾ ਹੈ, ਕਿਉਂਕਿ ਮੈਂ ਕਈ ਵਾਰ ਜ਼ਿਕਰ ਵੀ ਆਇਆ ਕਿ ਕਿਸੇ ਨੇ ਆਪਣੀ ਪੋਸਟਿੰਗ ਕਰਾਣੀ ਸੀਗੀ ਤੇ ਉਹਨਾਂ ਦੇ ਪਤੀ ਦਾ ਨਾਂ ਅਸ਼ੋਕ ਜੀ ਹੈਗਾ। ਮੇਰੀ ਅਸ਼ੋਕ ਜੀ ਨਾਲ ਗੱਲ ਹੋ ਗਈ ਹੈ ਔਰ ਅਸ਼ੋਕ ਜੀ ਨੇ ਕਿਸੇ ਹੋਰ ਦਾ ਨਾਂ ਲਿਸਟ ਤੋਂ ਕਟਵਾ ਕੇ ਉਸ ਬੰਦੇ ਦਾ ਨਾਂ ਪਵਾਇਆ। ਇਹ ਗੱਲ ਮੈਨੂੰ ਪਤਾ ਅੱਛੀ ਤਰੀਕੇ ਨਾਲ ਵੀ ਹੋਇਆ ਕਿ ਕਿੱਦਾਂ ਉਹ ਪੋਸਟਿੰਗ ਹੋਈ।
ਹੂੰ
ਖੈਰ, ਇਸ ਗੱਲਾਂ ਤੋਂ ਨਹੀਂ ਜਾਣਾ ਚਾਹੁੰਦੇ, ਲੇਕਿਨ ਕੈਪਟਨ ਅਮਰਿੰਦਰ ਸਿੰਘ ਨੂੰ ਆਪਣੇ ਆਪ ਨੂੰ ਤੇ ਆਪਣੇ ਨੌ ਰਤਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਇੱਦਾਂ ਦੀ ਅਖਬਾਰਾਂ ਦੇ ਵਿੱਚ ਖਬਰਾਂ ਆਉਣ ਤੋਂ ਬਾਅਦ ਉਹਨਾਂ ਨੌ ਰਤਨਾਂ ਦੇ ਰੇਟ ਡਾਊਨ ਹੁੰਦੇ ਆ। ਔਰ ਸਿੱਕੇ ਉਛਾਲ ਕੇ ਪੋਸਟਿੰਗ ਕਰੋ ਜਾਂ ਨਹੀਂ ਕਰੋ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਕਮਰੇ ਦੇ ਅੰਦਰ ਤੇ ਸਭ ਕੁਝ ਠੀਕ ਹੈ, ਪਰ ਜਦ ਕਮਰੇ ਦੇ ਅੰਦਰ ਦੀ ਖਬਰਾਂ ਜਾਂ ਪਾਰਟੀਆਂ ਵੀ ਲੀਕ ਹੁੰਦੀ ਹੈ ਔਰ ਅਖਬਾਰਾਂ ਦੀ ਸੁਰਖੀਆਂ ਬਣਦੀ ਹੈ, ਤੇ ਸਰਕਾਰ ਦੀ ਇਮੇਜ ਦੇ ਉੱਤੇ ਵੀ ਕਿਸੇ ਨਾ ਕਿਸੇ ਜਗ੍ਹਾ ਇੱਕ ਦਾਗ ਲੱਗਦਾ ਹੈ।
charanjit channi ਹੋਣਾਂ ਦੀ ਜੇਕਰ ਆਪਾਂ ਇਹ ਗੱਲ ਮੁੱਦਾ ਦੇ ਉੱਪਰ ਗੱਲ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆ ਕਈ ਵਿਵਾਦ ਜਿਹੜੇ ਆ ਪਹਿਲਾਂ ਵੀ ਰਹੇ, ਜਿਵੇਂ ਤੁਸੀਂ ਪਹਿਲਾਂ ਆਖਿਆ ਕਿ ਸੜਕ ਕੱਟਣ ਦਾ ਵਿਵਾਦ ਹੈ, ਚਾਹੇ ਵਿਧਾਨ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਮਜ਼ਾਕ ਬਣਿਆ ਸੀਗਾ, ਸੁਖਬੀਰ ਬਾਦਲ ਹੋਣਾਂ ਨੇ ਇਹ ਬਣਾਇਆ ਸੀਗਾ। ਤਾਂ ਕੀ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਕੀ ਦੇਖ ਕੇ ਅਜਿਹੇ ਮੰਤਰੀਆਂ ਦੇ ਉੱਪਰ ਜਾਂ charanjit channi ਵਰਗੇ ਮੰਤਰੀ ਜਿਹੜੇ ਆ ਉਹਨਾਂ ਦੇ ਉੱਪਰ ਭਰੋਸਾ ਜਤਾ ਲੈਂਦੇ ਆ?
ਦੇਖੋ, ਲਿਸਟ ਮੰਤਰੀਆਂ ਦੀ ਬਣ ਕੇ ਆਂਦੀ ਹੈ ਰਾਹੁਲ ਗਾਂਧੀ ਤੋਂ।
ਹੂੰ
ਕੈਪਟਨ ਅਮਰਿੰਦਰ ਸਿੰਘ ਦਿਖਾਵੇ ਵਾਸਤੇ ਜ਼ਰੂਰ ਕੋਈ ਲਿਸਟ ਜਾਂ ਨਾਮਾਂ ਦੀ ਇੱਕ ਪਰਚੀ ਉਹ ਰਾਹੁਲ ਗਾਂਧੀ ਕੋਲ ਲੈ ਜਾਂਦੇ ਹੋਏ ਕਈ ਵਾਰ ਦੇਖੇ ਗਏ ਨੇ, ਪਰ ਉਹਨਾਂ ਨਾਵਾਂ ਦੇ ਉੱਤੇ ਟਿਕ ਮਾਰਕ ਜਾਂ ਫਾਈਨਲ ਡਿਸੀਜਨ ਉਹ ਰਾਹੁਲ ਗਾਂਧੀ ਲੈਂਦੇ ਹੁੰਦੇ, ਔਰ ਚੰਨੀ ਉਹਨਾਂ ਰਾਹੁਲ ਗਾਂਧੀ ਉਹਨਾਂ ਦੇ ਬੜੇ ਖਾਸ ਨੇ। ਇਸ ਕਰਕੇ ਇਹਨਾਂ ਨੂੰ ਪਿਛਲੀ ਜਦ ਸਰਕਾਰ ਕਾਂਗਰਸ ਪਾਰਟੀ ਇੱਕ ਆਪੋਜੀਸ਼ਨ ਪਾਰਟੀ ਸੀਗੀ, ਤਦ ਇਹਨੂੰ ਲੀਡਰ ਆਫ ਆਪੋਜੀਸ਼ਨ ਵੀ ਬਣਾਇਆ ਗਿਆ ਸੀਗਾ।
ਹੂੰ ਹੂੰ
ਔਰ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਜੋਤਿਸ਼ਾਂ ਤੇ ਕਹਿਣ ਦੇ ਹੋਈ ਇਹਨਾਂ ਨੇ ਲੀਡਰ ਆਫ ਆਪੋਜੀਸ਼ਨ ਦੀ ਕੋਠੀ ਨਹੀਂ ਛੱਡੀ, ਔਰ ਅੱਜ ਵੀ ਉਸ ਕੋਠੀ ਦੇ ਵਿੱਚ ਵੀ ਰਹਿ ਰਹੇ ਨੇ ਜਿਸ ਕੋਠੀ ਦੇ ਉੱਤੇ ਹੱਕ ਸੁਖਪਾਲ ਖਹਿਰਾ ਉਹਨਾਂ ਦਾ ਸੀਗਾ, ਕਿਉਂਕਿ ਹੁਣ ਉਹ ਲੀਡਰ ਆਫ ਆਪੋਜੀਸ਼ਨ ਹੈਗੇ ਆ।
ਜੀ।
ਪਰ ਜੋਤਸ਼ੀਆਂ ਦੇ ਕਹਿਣ ਦੇ ਉੱਤੇ ਇਹ ਛੱਤ ਤੇ ਵੀ ਚੜ੍ਹ ਸਕਦੇ ਆ, ਛੱਤ ਤੋਂ ਛਾਲ ਵੀ ਮਾਰ ਸਕਦੇ ਆ।
ਹੂੰ
ਇਹ ਲੱਗ ਰਿਹਾ ਮੈਨੂੰ ਜਿਸ ਤਰੀਕੇ ਨਾਲ ਟੌਸ ਕਰਨ ਦੀ ਗੱਲ ਕੀਤੀ ਕਿ ਐਦਾਂ ਦਾ ਮਜ਼ਾਕ ਨਹੀਂ ਕਰਨਾ ਚਾਹੀਦਾ।
ਜੀ
ਟੈਕਨੀਕਲ ਐਜੂਕੇਸ਼ਨ ਇੱਕ ਸੀਰੀਅਸ ਇਸ਼ੂ ਹੈ ਔਰ ਸੀਰੀਅਸ ਮੰਤਰਾਲੇ ਹੈ, ਔਰ ਟੈਕਨੀਕਲ ਐਜੂਕੇਸ਼ਨ ਦੇ ਜ਼ਰੀਏ ਅਸੀਂ ਆਪਣੇ ਨੌਜਵਾਨਾਂ ਨੂੰ ਸਹੀ ਸਿੱਖਿਆ ਦੇ ਕੇ ਉਹਨਾਂ ਨੂੰ ਤਕਨੀਕੀ ਖੇਤਰ ਦੇ ਵਿੱਚ ਰੋਜ਼ਗਾਰ ਉਪਲਬਧ ਕਰਾਈਏ।
ਜੀ। ਹੂੰ
ਇਹ ਜਿਹੜੇ ਜੌਬ ਫੇਅਰ ਜਾਂ ਜੌਬ ਮੇਲੇ ਲੱਗ ਰਹੇ ਹੁਣ, ਫੇਅਰ ਲੱਗਣ ਵਾਲਾ ਹੈ, ਉਸ ਜੌਬ ਫੇਅਰ ਦੇ ਵਿੱਚ ਲੋਕਾਂ ਨੂੰ ਜਾਂ ਮੁੰਡਿਆਂ ਨੂੰ ਨੌਕਰੀਆਂ ਮਿਲ ਰਹੀਆਂ ਜਾਂ ਨਹੀਂ ਮਿਲ ਰਹੀਆਂ, ਇਹ ਤੇ ਨਹੀਂ ਪਤਾ ਲੱਗ ਰਿਹਾ, ਪਰ ਜੋ ਡਿਜ਼ਰਵ ਕਰਦੇ ਹੈ, ਜੋ ਉਹਨਾਂ ਨੂੰ ਮਿਲਣਾ ਚਾਹੀਦਾ ਉਹ ਨਹੀਂ ਮਿਲ ਰਿਹਾ।
ਜੀ।
ਜੇ MA BA ਬੱਚਾ ਹੋਏ, ਉਹਨੂੰ ਤਨਖਾਹ ਮਿਲ ਰਹੀ ਹੋਏ 7000 9000, ਉਹ ਮੈਨੂੰ ਲੱਗਦਾ ਹੈ ਕਿ ਸੂਬੇ ਦੀ ਕੋਈ ਤਰੱਕੀ ਨਹੀਂ ਹੋਣੀ ਹੈ ਇਸ ਤੋਂ। ਸਾਨੂੰ ਚਾਹੀਦਾ ਹੈ ਕਿ ਸਰਕਾਰ, ਅਸੀਂ ਮੰਨਦੇ ਹਾਂ ਕਿ ਸਰਕਾਰ ਸਾਰੇ ਬੱਚਿਆਂ ਨੂੰ ਨੌਕਰੀ ਨਹੀਂ ਦੇ ਸਕਦੀ, ਪਰ ਨੌਕਰੀ ਦੇ ਸਾਧਨ ਜ਼ਰੂਰ ਉਪਲਬਧ ਕਰਾ ਸਕਦੀ ਹੈ।
ਜੀ,
ਸਰਵਿਸ ਇੰਡਸਟਰੀ ਜੇ ਗੁੜਗਾਵਾਂ, ਨੋਇਡਾ ਇੰਨੇ ਕੁ ਡਿਵੈਲਪ ਹੋ ਸਕਦੇ ਹੈ ਕਿ ਉੱਥੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ, ਤੇ ਫਿਰ ਸਾਡੇ ਲੁਧਿਆਣੇ ਵਰਗੇ ਸ਼ਹਿਰ ਜਾਂ ਜਲੰਧਰ ਵਰਗੇ ਸ਼ਹਿਰ ਜਾਂ ਪਟਿਆਲੇ ਵਰਗੇ ਸ਼ਹਿਰ ਉਹ ਕਿਉਂ ਨਹੀਂ ਸਰਵਿਸ ਇੰਡਸਟਰੀ ਦੇ ਰੂਪ ਵਿੱਚ ਡਿਵੈਲਪ ਹੁੰਦੇ, ਤਾਂ ਕਿ ਬੱਚਿਆਂ ਨੂੰ ਨੌਕਰੀ ਪੰਜਾਬ ਵਿੱਚ ਹੀ ਮਿਲਣ।
ਹੂੰ
ਉਹ ਬੱਚੇ ਪੰਜਾਬ ਰਹਿ ਕੇ ਖੁਸ਼ ਨੇ, ਉਹ ਬਾਹਰ ਜਾਣ ਨੂੰ ਜ਼ਿਆਦਾ ਖੁਸ਼ ਨਹੀਂ ਹੈਗੇ, ਸਿਰਫ ਬਾਹਰ ਪੈਸੇ ਕਰਕੇ ਜਾ ਰਹੇ ਨੇ ਉਹ।
ਹੂੰ
ਜੇ ਉਹਨਾਂ ਨੂੰ ਅੱਛੀ ਨੌਕਰੀਆਂ ਇੱਥੇ ਮਿਲਣੀ ਸ਼ੁਰੂ ਹੋ ਗਈ ਤੇ ਫਿਰ ਕਿਉਂ ਬਾਹਰ ਜਾਏਗਾ? ਔਰ ਪੰਜਾਬ ਦੀ ਤਰੱਕੀ ਦੇ ਵਿੱਚ ਬੱਚੇ ਸਾਡੇ ਜਿਹੜੇ ਹੋਣਹਾਰ ਬੱਚੇ ਨੇ ਉਹ ਆਪਣਾ ਯੋਗਦਾਨ ਪਾ ਸਕਣਗੇ। ਪਰ ਸਰਕਾਰ ਨੂੰ ਇੱਕ ਪਹਿਲਾ ਕਦਮ ਪੁੱਟਣਾ ਪਏਗਾ ਕਿ ਸਰਵਿਸ ਇੰਡਸਟਰੀ ਡਿਵੈਲਪ ਕਰਨ। ਬਾਰ-ਬਾਰ ਇਹ ਇਸ਼ੂ ਇਸ ਪ੍ਰੋਗਰਾਮ ਦੇ ਜ਼ਰੀਏ ਮੈਂ ਡਿਸਕਸ ਕਰਦਾ ਕਿ ਅਗਰ ਸਰਵਿਸ ਇੰਡਸਟਰੀ ਡਿਵੈਲਪ ਹੁੰਦੀ ਹੈ ਵੱਡੇ ਸ਼ਹਿਰਾਂ ਦੇ ਵਿੱਚ, ਤੇ ਪੰਜਾਬ ਦੇ ਵਿੱਚ ਵੀ ਬੰਗਲੌਰ ਵਰਗੇ, ਗੁੜਗਾਵਾਂ ਵਰਗੇ ਸ਼ਹਿਰ ਡਿਵੈਲਪ ਕੀਤੇ ਜਾ ਸਕਦੇ ਹੈ।
ਜੀ ਹੂੰ
ਪਰ ਇਹਦੇ ਵਾਸਤੇ ਸਰਕਾਰ ਨੂੰ ਇੱਕ ਪਾਲਿਸੀ ਬਣਾਉਣੀ ਪਏਗੀ।
ਜੀ ਬਿਲਕੁਲ। ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਆ। ਲਾਡੀ ਸਿੰਘ ਕਹਿੰਦੇ ਨੇ, ਉਹਨਾਂ ਨੇ ਬੜੀ ਹੀ ਇੱਕ ਵਧੀਆ ਟਿੱਪਣੀ ਕੀਤੀ। ਉਹਨਾਂ ਕਿਹਾ ਕਿ ਜੇਕਰ ਸਿੱਕੇ ਸੁੱਟ ਕੇ ਹੀ ਫੈਸਲੇ ਕਰਨੇ ਆ ਤਾਂ ਉਹਨਾਂ ਦੀ ਜ਼ਮੀਨ ਦਾ ਝਗੜਾ ਜਿਹੜਾ ਆ ਪਿਛਲੇ 5 ਸਾਲ ਤੋਂ ਚੱਲ ਰਿਹਾ, ਤੇ ਅਦਾਲਤਾਂ ਦੇ ਵਿੱਚ ਕਹਿੰਦੇ ਆ ਪੈਸਾ ਤੇ ਉਮਰ ਜਿਹੜੀ ਆ ਕਿਉਂ ਖਰਾਬ ਕਰ ਰਹੇ ਆ, ਉਹ ਵੀ ਫੈਸਲਾ ਜਿਹੜਾ ਸਿੱਕਾ ਸੁੱਟ ਕੇ ਹੀ ਕਰਵਾ ਦਿਓ।
ਦੇਖੋ, ਬਿਲਕੁਲ ਵਧੀਆ ਗੱਲ ਹੈਗੀ ਹੈ। ਜੇ ਸਿੱਕੇ ਸੁੱਟ ਕੇ ਹੀ ਫੈਸਲੇ ਹੋਣੇ ਆ ਤੇ ਅਦਾਲਤਾਂ ਦੇ ਵਿੱਚ ਲੋਕੀ ਇੰਨੇ ਟਾਈਮ ਤੋਂ ਝਗੜਾ ਕੀ ਕਰ ਰਹੇ ਨੇ?
ਜੀ
ਗੱਲ ਇੱਕ ਲੈਕਚਰਰ ਦੀ ਪੋਸਟਿੰਗ ਦੀ ਨਹੀਂ ਸੀਗੀ। ਸਭ ਤੋਂ ਵੱਡੀ ਗੱਲ ਕਿ ਦੋਨਾਂ ਲੈਕਚਰਰਾਂ ਦੇ ਵਿੱਚੋਂ ਕਾਬਲੀਅਤ ਕਿਹਦੀ ਸੀਗੀ ਔਰ ਜ਼ਰੂਰਤ ਕਿਹਦੀ ਸੀਗੀ।
ਜੀ
ਲੜਾਈ ਹੋਈ, ਦੋ ਬੰਦਿਆਂ ਨੇ ਕਿਹਾ ਕਿ ਸਾਨੂੰ ਉਹ ਉੱਥੇ ਦੀ ਪੋਸਟਿੰਗ ਦੇ ਦਿਓ, ਤੇ ਮੰਤਰੀ ਜੀ ਨੇ ਜੇਬ ਤੋਂ ਸਿੱਕਾ ਕੱਢਿਆ।
ਹੂੰ
ਔਰ ਜਿੱਦਾਂ ਲਾਡੀ ਉਹਨਾਂ ਕਹਿੰਦੇ ਨੇ ਕਿ ਸਾਡੇ ਜਿਹੜੇ ਅਦਾਲਤਾਂ ਦੇ ਵਿੱਚ ਪ੍ਰਾਪਰਟੀ ਦੇ ਝਗੜੇ ਚੱਲਦੇ ਨੇ, ਇਹਨਾਂ ਮੰਤਰੀ ਸਾਹਿਬ ਨੂੰ ਜੱਜ ਬਣਾ ਦਿਓ।
ਜੀ।
ਉਸ ਤੋਂ ਬਾਅਦ ਸਿੱਕੇ ਉਛਾਲ ਉਛਾਲ ਕੇ ਰਾਤ ਮਤਲਬ ਸਾਰੇ ਪੈਂਡਿੰਗ ਕੇਸਿਸ ਉਸੇ ਟਾਈਮ ਸੋਲਵ ਹੋ ਜਾਣਗੇ।
ਹੂੰ
ਕੋਰਟਾਂ ਦੇ ਵਿੱਚ ਕਿੰਨੇ ਟਾਈਮ ਤੋਂ ਕੇਸ ਚੱਲਦੇ ਨੇ, ਤੇ ਸਿੱਕਾ ਉਛਾਲ ਜੱਜ ਅਗਰ ਆ ਜਾਏ ਕੋਈ, ਤੇ ਮੈਨੂੰ ਲੱਗਦਾ ਹੈ ਵੀ ਸੂਬੇ ਵਾਸਤੇ ਜਾਂ ਦੇਸ਼ ਵਾਸਤੇ ਚੰਗੀ ਗੱਲ ਹੋਏਗੀ।
ਜੀ ਹੂੰ ਕਿਉਂਕਿ ਜਿੱਥੇ ਅਜਿਹੇ ਮੰਤਰੀ ਆ ਫਿਰ ਉੱਥੇ ਜੱਜ ਨਿਯੁਕਤ ਕਰਕੇ ਜਿਹੜੇ ਸਿੱਕੇ ਉਛਾਲਣੇ, ਫਿਰ ਲੋਕਾਂ ਦਾ ਤਾਂ ਭਲਾ ਹੋ ਸਕਦਾ ਇਹ।
ਦੇਖੋ, ਲੋਕਾਂ ਦਾ ਭਲਾ ਇਸ ਕਰਕੇ ਹੋ ਸਕਦਾ ਹੈ ਕਿ ਅਦਾਲਤਾਂ ਦੇ ਵਿੱਚ ਉਹ ਜਵਾਨ ਤੋਂ ਬੁਢਾਪੇ ਵੱਲ ਚਲੇ ਜਾਂਦੇ ਨੇ ਔਰ ਫੈਸਲਾ ਹਜੇ ਤਲਾਕ ਦਾ ਨਹੀਂ ਮੁੱਕਦਾ।
ਹੂੰ ਜੀ।
ਤਾਂ ਮੈਨੂੰ ਲੱਗਦਾ ਹੈ ਕਿ ਇਹ ਸਿੱਕੇ ਉਛਾਲਾਂ ਵਾਲੇ ਸਿਸਟਮ ਜ਼ਿਆਦਾ ਠੀਕ ਹੈਗਾ ਕਿ ਔਨ the spot ਫੈਸਲਾ, ਜੱਜ ਨੇ ਨਾ ਕੋਈ ਅਦਾਲਤ ਨਾ ਕੋਈ ਉਹ, ਸਿੱਕਾ ਉਛਾਲਿਆ, ਫੈਸਲਾ ਉਸ ਟਾਈਮ ਹੋ ਗਿਆ।
<laughs> ਹੂੰ ਜੀ
ਪਰ ਅਸੀਂ ਇਹ ਗੱਲ ਮਜ਼ਾਕ ਵਿੱਚ ਕਹਿ ਰਹੇ ਹਾਂ ਕਿਉਂਕਿ ਸੀਰੀਅਸਨੈਸ ਹਰ ਇਸ਼ੂ ਦੇ ਵਿੱਚ ਹੋਣੀ ਚਾਹੀਦੀ ਹੈ, ਉਹ ਜਿਹਦੇ ਕਰਕੇ ਇੱਦਾਂ ਦੀ ਖਬਰਾਂ ਜਦ ਛਪਦੀ ਹੈ ਤੇ ਨਾ ਕੇਵਲ ਸਾਡੀ ਸਰਕਾਰ ਬਲਕਿ ਮੰਤਰੀਆਂ ਦੀ ਕਾਬਲੀਅਤ ਦੇ ਉੱਤੇ ਵੀ ਸ਼ੱਕ ਹੁੰਦਾ ਹੈ।
ਜੀ ਬਿਲਕੁਲ।
ਔਰ ਇਹ ਸ਼ੱਕ ਨਹੀਂ ਹੁੰਦਾ, ਜਿਨ੍ਹਾਂ ਨੂੰ ਅਸੀਂ ਆਪਣੇ ਸੂਬੇ ਦੀ ਕਮਾਨ ਸੌਂਪੀ ਹੈ ਉਹਨਾਂ ਨੂੰ ਆਪਣੀ ਸੀਰੀਅਸਨੈਸ ਦਿਖਾਣੀ ਚਾਹੀਦੀ ਹੈ ਔਰ ਇੱਦਾਂ ਦੀ ਖਬਰਾਂ ਨਹੀਂ ਲੱਗਣੀ ਚਾਹੀਦੀ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਰਿਹਾ, ਕਿਉਂਕਿ ਇਹਦੇ ਅਸੀਂ ਕਿਸੇ ਨਾ ਕਿਸੇ ਜਗ੍ਹਾ ਇਹ ਸੋਚਦੇ ਹਾਂ ਕਿ ਅਸੀਂ ਕਿੱਦਾਂ ਦੀ ਸਰਕਾਰ ਬਣਾਈ ਹੈ ਜਿਹੜੀ ਸਿੱਕੇ ਉਛਾਲ ਕੇ ਫੈਸਲਾ ਕਰਦੀ ਹੈ।
ਹੂੰ ਹੂੰ ਜੀ
ਸੀਰੀਅਸ ਇਸ਼ੂ ਹੈ, ਇਸ ਸਰਕਾਰ ਚਲਾਉਣਾ ਇੱਕ ਸੀਰੀਅਸ ਕੰਮ ਹੈਗਾ, let it be serious ਕੰਮ, ਇਹਨੂੰ ਮਜ਼ਾਕ ਨਾ ਬਣਾਓ।
ਹੂੰ
ਮੰਤਰੀ ਜੀ ਨੂੰ ਵੀ ਕਹਿਣਾ ਚਾਹੁੰਦੇ ਹਾਂ, ਹੋਰ ਵੀ ਕੁਝ ਮੰਤਰੀ ਹੈਗੇ ਜੋ ਇੱਦਾਂ ਦੀ ਹਰਕਤਾਂ ਕਰਦੇ ਆ, ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਕਿਰਪਾ ਕਰਕੇ ਸਰਕਾਰ ਦੀ ਸੀਰੀਅਸਨੈਸ ਨੂੰ ਬਣਾ ਕੇ ਰੱਖੋ।
ਜੀ ਬਿਲਕੁਲ, ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਖਾਸ ਕਰਕੇ ਇਹ ਸਾਡੀ ਹਦਾਇਤ ਹੈ ਕਿ ਆਪਣੇ ਮੰਤਰੀਆਂ ਨੂੰ ਜਿਹੜਾ ਆ ਉਹ ਸਮਝਾ ਕੇ ਰੱਖਣ, ਕਿਤੇ ਅਰੁਣਾ ਚੌਧਰੀ ਵਰਗੇ ਜਿਹੜੇ ਆਪਣੇ ਸਾਰੇ ਫੈਸਲੇ ਜਿਹੜੇ ਆਪਣੇ ਪਤੀ ਕੋਲੋਂ ਕਰਵਾ ਰਹੇ ਆ, ਇੱਧਰ ਜੋਤਿਸ਼ਾਂ ਦੇ ਚੱਕਰਾਂ ਦੇ ਵਿੱਚ ਫਸੇ ਸਿੱਕੇ ਸੁੱਟ ਰਹੇ ਨੇ ਚਰਨਜੀਤ ਸਿੰਘ ਚੰਨੀ ਹੋਣੀ, ਕਦੀ ਸੜਕਾਂ ਪੱਟ ਦਿੰਦੇ ਨੇ, ਕਦੀ ਕੁਝ ਕਰ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਕੁਝ ਕਰ ਸਕਦੇ ਆ। ਪਰ ਇੱਥੇ ਸੂਬੇ ਦੇ ਜਿਹੜੇ ਮੁਖੀ ਨੂੰ ਆਪਣੇ ਵਜ਼ਾਰਤ ਦਾ ਜਿਹੜਾ ਹੈ ਉਹ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਵਜ਼ਾਰਤ ਕਿੱਧਰ ਨੂੰ ਜਾ ਰਹੀ ਹੈ, ਕਿਉਂਕਿ ਲੋਕਾਂ ਨੇ ਵਿਸ਼ਵਾਸ ਜਤਾਇਆ, ਬੜੀ ਭਾਰੀ ਬਹੁਮਤ ਦੇ ਕੇ ਇਹਨਾਂ ਦੇ ਉੱਪਰ ਵਿਸ਼ਵਾਸ ਕੀਤਾ ਹੈ ਕਿ ਸ਼ਾਇਦ ਇਹ ਲੋਕ ਜਿਹੜੇ ਆ ਪੰਜਾਬ ਦਾ ਸੁਧਾਰ ਕਰਨਗੇ, ਨੌਜਵਾਨੀ ਨੂੰ ਸਿੱਧੇ ਰਾਹ ਪਾਉਣਗੇ ਤੇ ਕਿਸਾਨੀ ਨੂੰ ਖੁਸ਼ਹਾਲ ਕਰਨਗੇ। ਪਰ ਜੇਕਰ charanjit channi ਵਰਗੇ ਇਹ ਸਿੱਕੇ ਸੁੱਟ ਕੇ ਫੈਸਲੇ ਕਰਨ ਲੱਗੇ ਤਾਂ ਉਹ ਵੀ ਦਿਨ ਦੂਰ ਹੀ ਨਹੀਂ ਕਿ ਜਿਹੜਾ ਪੰਜਾਬ ਜਿਹੜਾ ਹਾਲੇ ਤੱਕ ਬਚਿਆ ਹੈ ਜੋ ਉਹ ਵੀ ਜਿਹੜਾ ਕੁਰਾਹੇ ਦੇ ਰਾਹ ਦੇ ਉੱਪਰ ਤੁਰਦਾ ਨਜ਼ਰ ਆਵੇਗਾ। ਸੋ ਇੱਥੇ ਵੇਲਾ ਹੋ ਚੱਲਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਵਿਚਾਰ ਚਰਚਾ ਇਸੇ ਤਰ੍ਹਾਂ ਹੀ ਜਾਰੀ ਰਹੇਗੀ। ਸੋ ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਭਾਸਕਰ ਸਾਹਿਬ ਸਾਡੇ ਨਾਲ ਮੌਜੂਦ ਨੇ ਤੇ ਵਿਚਾਰ ਚਰਚਾ ਚੱਲ ਰਹੀ ਹੈ। ਭਾਸਕਰ ਸਾਹਿਬ, ਸ਼ਾਹੀ ਸ਼ਹਿਰ ਪਟਿਆਲਾ ਦੀ ਜੇਕਰ ਗੱਲ ਕਰੀਏ ਤਾਂ ਇੱਕ ਨੌਜਵਾਨ ਕਿਸਾਨ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ, ਉਹਦੇ ਸਿਰ 11 ਲੱਖ ਦਾ ਕਰਜ਼ਾ ਸੀਗਾ। ਕੈਪਟਨ ਅਮਰਿੰਦਰ ਸਿੰਘ ਹੋਣਾਂ ਦੇ ਘਰ ਦੇ ਵਿੱਚ ਹੀ ਜਿਹੜੇ ਆ ਕਿਸਾਨ ਹੀ ਖੁਸ਼ ਨਹੀਂ ਆ, ਤਾਂ ਫਿਰ ਪੂਰੇ ਪੰਜਾਬ ਦੀ ਕਿੱਥੋਂ ਗੱਲ ਕਰ ਸਕਦੇ ਆਪਾਂ?
ਦੇਖੋ, ਕਿਸਾਨ ਤੇ ਖੁਸ਼ ਨਹੀਂ ਹੈਗੇ, ਪਰ ਕਿਸਾਨ ਸਭ ਤੋਂ ਮਾੜੀ ਗੱਲ ਹੈਗੀ ਹੈ ਕਿ ਖੁਦਕੁਸ਼ੀ ਵਾਲੇ ਪਾਸੇ ਜਾ ਰਹੇ ਨੇ। ਗੱਲ ਕਰਜ਼ਾ 11 ਲੱਖ ਦਾ ਸੀਗਾ ਜਾਂ 2 ਲੱਖ ਦਾ ਸੀਗਾ। ਸਰਕਾਰਾਂ ਜਦ ਕਿਸਾਨਾਂ ਦੀ ਗੱਲ ਕਰਦੀ ਹੈ, ਚਾਹੇ ਉਹ ਕੇਂਦਰ ਦੀ ਸਰਕਾਰ ਹੋਏ ਜਾਂ ਸੂਬੇ ਦੀ ਸਰਕਾਰ ਹੋਏ, ਸੂਬੇ ਦੀ ਸਰਕਾਰ ਨੇ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਲੋਨ ਵੇਵਰ ਦੀ ਅਨਾਉਂਸਮੈਂਟ ਕੀਤੀ, ਜਿਹਦੀ ਇੰਪਲੀਮੈਂਟੇਸ਼ਨ ਹੁੰਦੇ ਹੁੰਦੇ 6-7 ਮਹੀਨੇ ਬੀਤ ਗਏ।
ਜੀ।
ਔਰ ਜਦ ਇੰਪਲੀਮੈਂਟੇਸ਼ਨ ਵੀ ਹੋਈ ਤੇ ਕੁਝ ਕਿਸਾਨਾਂ ਦਾ ਹੀ ਮੇਰੇ ਖਿਆਲ ਨਾਲ ਐਵਰੇਜ ਕਹੀਏ ਤੇ 35,000 ਰੁਪਏ ਤੱਕ ਦਾ ਕਰਜ਼ਾ ਮਾਫ ਹੋਇਆ ਔਨ ਐਨ ਐਵਰੇਜ। ਹੁਣ ਅੱਜ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਕ ਕਿਸਾਨ ਨੇ ਹੋਰ ਸੁਸਾਈਡ ਕਰ ਲਈ ਹੈ, ਇਹ ਪਿਛਲੇ 6-7 ਮਹੀਨਿਆਂ ਦੇ ਵਿੱਚ ਅਗਰ ਤੁਸੀਂ ਦੇਖੋਗੇ ਤਾਂ 300 ਤੋਂ ਵੱਧ ਕਿਸਾਨ ਪੰਜਾਬ ਦੇ ਸੁਸਾਈਡ ਕਰ ਚੁੱਕੇ ਹੈ।
ਜੀ।
ਔਰ ਸੁਸਾਈਡ ਕਰਨਾ ਕੋਈ ਮਜ਼ਾਕ ਨਹੀਂ ਹੁੰਦਾ।
ਹੂੰ
ਸੁਸਾਈਡ ਤਦ ਕਰਦਾ ਹੈ ਜਦ ਉਹਦੇ ਸਾਰੇ ਰਸਤੇ ਬੰਦ ਹੋ ਜਾਂਦੇ ਹੈ। ਕਿਸਾਨੀ ਸੰਕਟ ਵਿੱਚ ਹੈ, ਇਹਦਾ ਪ੍ਰਮਾਣ ਇਸ ਗੱਲ ਤੋਂ ਹੀ ਲਾਇਆ ਜਾ ਸਕਦਾ ਹੈ, ਇਹਦਾ ਅੰਦਾਜ਼ਾ ਵੀ ਇਸ ਗੱਲ ਤੋਂ ਲਾਇਆ ਜਾ ਸਕਦਾ ਹੈ ਕਿ 300 ਤੋਂ ਵੱਧ ਕਿਸਾਨ 6 ਮਹੀਨੇ ਦੇ ਵਿੱਚ ਸੁਸਾਈਡ ਕਰ ਗਏ, ਉਹ ਵੀ ਤਦ ਜਦ ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ ਬਣਨ ਤੋਂ ਬਾਅਦ 2 ਲੱਖ ਰੁਪਏ ਦੇ ਕਰਜ਼ੇ ਦੀ ਮਾਫੀ ਦਾ ਐਲਾਨ ਕੀਤਾ ਸੀਗਾ, ਇੰਪਲੀਮੈਂਟੇਸ਼ਨ ਨਹੀਂ ਕੀਤਾ ਸੀਗਾ।
ਹੂੰ ਜੀ।
ਇੱਥੇ ਕਿਸੇ ਨਾ ਕਿਸੇ ਜਗ੍ਹਾ ਲੱਗਦਾ ਹੈ ਕਿ ਕਿਸਾਨਾਂ ਨੂੰ ਸਰਕਾਰ ਦੇ ਉੱਤੇ ਕੋਈ ਭਰੋਸਾ ਨਹੀਂ ਹੈਗਾ, ਔਰ ਉਹ ਭਰੋਸਾ ਖੋਣ ਦੀ ਵਜ੍ਹਾ ਨਾਲ ਉਹਨਾਂ ਨੂੰ ਕੈਪਟਨ ਸਰਕਾਰ ਤੋਂ ਕੋਈ ਉਮੀਦ ਨਹੀਂ ਹੈਗੀ ਕਿ ਉਹਨਾਂ ਦੇ ਸੰਕਟ ਤੋਂ ਨਿਕਾਲਣ ਵਾਸਤੇ ਕੋਈ ਸਰਕਾਰ ਕੋਈ ਚੰਗਾ ਜਿਹਾ ਵੀ ਵਧੀਆ ਕਦਮ ਕੋਈ ਪੁੱਟਣ ਵਾਲੀ ਹੈ।
ਜੀ।
ਇਹ ਕਰਜ਼ੇ ਮਾਫੀ ਕਰਕੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨ ਦਾ ਕਲੇਮ ਤੇ ਕਰ ਸਕਦੇ ਹੋ, ਪਰ ਕਿਸਾਨਾਂ ਵਾਸਤੇ ਬਹੁਤ ਕੁਝ ਕਰਨ ਦੀ ਲੋੜ ਹੈਗੀ ਹੈ। ਦੂਜੇ ਪਾਸੇ ਕੇਂਦਰ ਦੀ ਸਰਕਾਰ ਹੈ ਜਿਹੜੇ ਬਜਟ ਦੇ ਵਿੱਚ ਗੱਲ ਕਰਦੀ ਹੈ ਕਿ ਅਸੀਂ ਇੰਨੇ ਲੱਖ ਕਰੋੜ ਰੁਪਏ ਕਿਸਾਨਾਂ ਨੂੰ ਲੋਨ ਦੇਣ ਵਾਸਤੇ ਰੱਖ ਲਏ, ਬਾਅਦ 'ਚੋਂ ਲੋਨ ਮਾਫ ਕਰਨ, ਇਹਦੇ ਮਾਫ ਕਰਨ ਪੈਣ, ਉਹਦੇ ਵਾਸਤੇ ਵੀ ਕੋਈ ਨਾ ਕੋਈ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜੀ।
ਔਰ ਖਾਸ ਕਰਕੇ ਅਗਰ ਸੂਬੇ ਦੀ ਕਿਸਾਨ ਕਰੀਏ ਕਿ ਅੱਜ ਹੀ ਇੱਕ ਅਖਬਾਰ ਵਿੱਚ ਖਬਰ ਛਪੀ ਹੈ ਕਿ ਪਹਿਲੇ ਸਰਕਾਰ ਨੇ ਜਿਹੜੀ 2 ਲੱਖ ਤੱਕ ਦੇ ਲੋਨ ਮਾਫੀ ਦਾ ਐਲਾਨ ਕੀਤਾ ਸੀਗਾ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਇੱਕ ਕੋਆਪਰੇਟਿਵ ਬੈਂਕ ਤੋਂ, ਇੱਕੋ ਬੈਂਕ ਤੋਂ ਕਿਸੇ ਕਿਸਾਨ ਨੇ ਲੋਨ ਲਿੱਤਾ ਹੋਇਆ ਤੇ ਉਹੀ ਮਾਫ ਹੋਏਗਾ।
ਜੀ ਹੂੰ
ਅੱਜ ਖੁਸ਼ੀ ਵਾਲੀ ਗੱਲ ਇਹ ਵੀ ਹੈਗੀ ਹੈ, welcome ਕਰਨ ਵਾਲੀ ਗੱਲ ਇਹ ਵੀ ਹੈਗੀ ਹੈ ਕਿ ਅੱਜ ਉਹਨਾਂ ਨੇ ਆਪਣੀ ਪਾਲਿਸੀ ਦੇ ਵਿੱਚ ਥੋੜ੍ਹਾ ਚੇਂਜ ਕੀਤਾ ਹੈ ਔਰ ਕਿਸਾਨਾਂ ਨੂੰ ਕਿਹਾ ਹੈ ਕਿ ਇੱਕ ਤੋਂ ਵੀ ਵੱਧ ਬੈਂਕਾਂ ਤੋਂ ਜਾਂ ਕੋਆਪਰੇਟਿਵ ਸੁਸਾਇਟੀ ਤੋਂ ਅਗਰ ਕਿਸੇ ਨੇ ਕਿਸਾਨ ਨੇ 2 ਲੱਖ ਤੱਕ ਦਾ ਲੋਨ ਲਿਆ ਹੈ ਤੇ ਉਹਦਾ ਹੁਣ ਲੋਨ ਮਾਫ ਹੋਏਗਾ।
ਹੂੰ
ਔਰ ਜੂਨ ਤੱਕ ਦੀ ਕੋਈ ਸਕੀਮ ਜੀ ਕੱਢੀ ਹੈ ਕਿ ਇਹ ਲੋਨ ਪੂਰਾ 2 ਲੱਖ ਤੱਕ ਦਾ 2.5 ਏਕੜ ਤੱਕ ਦੇ ਕਿਸਾਨਾਂ ਦਾ ਮਾਫ ਹੋ ਜਾਏਗਾ।
ਪਰ ਇਹਨਾਂ ਦੇ ਉੱਪਰ ਵਿਸ਼ਵਾਸ ਕਿਸ ਤਰ੍ਹਾਂ ਕਰੀਏ, ਕਿਉਂਕਿ ਐਲਾਨ ਤਾਂ ਪਹਿਲਾਂ ਵੀ ਬਹੁਤ ਕੀਤੇ ਆ।
ਦੇਖੋ, ਜਿਹੜੀ ਸਰਕਾਰ ਦੇ ਮੰਤਰੀ ਸਿੱਕਾ ਉਛਾਲ ਕੇ ਕੋਈ ਵੀ ਫੈਸਲਾ ਕਰਦੇ ਹੋਣ, ਉਹਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਗੰਭੀਰ, ਜਿਹੜੇ ਮਰਨ ਦੀ ਕਗਾਰ ਤੇ ਆਏ ਹੋਏ ਕਿਸਾਨ, ਉਹ ਕਿੱਦਾਂ ਵਿਸ਼ਵਾਸ ਕਰਨ?
ਜੀ ਹੂੰ ਜੀ।
ਵਿਸ਼ਵਾਸ ਤੇ ਸਰਕਾਰ ਆਪਣੇ ਆਪ ਗਵਾ ਰਹੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਚੰਨੀ ਉਹਨਾਂ ਦੇ ਸਿੱਕੇ ਉਛਾਲਣ ਤੋਂ ਬਾਅਦ, ਔਰ ਕਿਸਾਨਾਂ ਦਾ ਸੰਕਟ ਇੰਨਾ ਭਾਰੀ ਹੈਗਾ, ਔਰ ਕਿਸਾਨਾਂ ਨੂੰ ਸੰਕਟ ਤੋਂ ਕੱਢਣ ਵਾਸਤੇ ਲੋਨ ਮਾਫੀ ਦਾ ਐਲਾਨ ਕੋਈ ਕਾਫੀ ਨਹੀਂ ਸੀ।
ਜੀ।
ਕਾਰਨ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਕਿਸਾਨਾਂ ਵਾਸਤੇ ਕੋਈ ਇਸ ਤਰ੍ਹਾਂ ਦੀ ਪਾਲਿਸੀ ਬਣਾਉਣ ਜੋ ਕਿ ਸਿਰਫ ਕਾਗਜ਼ੀ ਨਾ ਹੋਏ, ਔਰ ਉਹ ਇੰਪਲੀਮੈਂਟ ਕਰਾ ਕੇ ਕਿਸਾਨਾਂ ਦੀ ਫਸਲ ਨੂੰ ਵੇਚਣ ਤੱਕ ਦਾ ਇੰਤਜ਼ਾਮ ਕਰਨਾ ਚਾਹੀਦਾ ਹੈ।
ਜੀ
ਹੁਣ ਕੇਂਦਰ ਸਰਕਾਰ ਨੇ ਆਪਣੇ ਕੇਂਦਰੀ ਬਜਟ ਦੇ ਵਿੱਚ ਇਹ ਗੱਲ ਤੇ ਕਹਿ ਦਿੱਤੀ ਕਿ ਅਸੀਂ 1.5 ਗੁਣਾ MSP ਕਿਸਾਨਾਂ ਦਾ ਹਰ ਫਸਲ ਦਾ ਕਰਾਂਗੇ, ਪਰ ਉਹ 1.5 ਗੁਣਾ ਦੇ ਉੱਤੇ ਵੀ ਬੜੀ ਵੱਡੀ ਕੰਟਰੋਵਰਸੀ ਬਣੀ ਹੋਈ ਹੈ ਕਿ ਉਹਦੀ ਇਨਪੁਟ ਕੋਸਟ ਤੁਸੀਂ ਕਿੱਦਾਂ ਲਓਗੇ।
ਜੀ।
ਅਲੱਗ-ਅਲੱਗ ਸੂਬੇ ਦੇ ਵਿੱਚ ਇਨਪੁਟ ਕੋਸਟ ਵੀ ਵੱਖਰੀ ਵੱਖਰੀ ਹੈਗੀ ਹੈ, ਔਰ ਕਿਸਾਨ ਦਾ ਪੂਰਾ ਪਰਿਵਾਰ ਮਿਹਨਤ ਕਰਕੇ ਉਹਦੇ ਵਿੱਚ ਲੱਗਿਆ, ਉਹਨਾਂ ਦੀ ਮਿਹਨਤਾਂ ਜਿਹੜਾ ਲੇਬਰ ਹੈਗੀ ਹੈ ਉਹ ਇਨਪੁਟ ਕੋਸਟ ਦੇ ਵਿੱਚ ਨਹੀਂ ਇਨਕਲੂਡ ਕੀਤੀ ਗਈ।
ਹੂੰ
ਹੋਰ ਵੀ ਇੱਦਾਂ ਦੇ ਕਈ ਖਰਚੇ ਹੈਗੇ ਆ ਜੋ ਕਿਸਾਨ ਦੇ ਗਿਣੇ ਜਾਣੇ ਚਾਹੀਦੇ ਆ। ਜੇ 1.5 ਗੁਣਾ ਕਰਨੀ ਹੈ ਤੇ ਬਾਕੀ ਤੁਸੀਂ ਚਾਹੁੰਦੇ ਹੋ ਕਿਸਾਨ ਤੇ ਕਿਸਾਨੀ ਸਾਡੇ ਸੂਬੇ ਦੇ ਵਿੱਚ ਉਭਰੇ।
ਹੂੰ
ਤੁਸੀਂ ਇਹ ਯਾਦ ਕਰੋ, ਕਿਸਾਨਾਂ ਨੇ ਭਾਰਤ ਨੂੰ ਸੰਕਟ ਚੋਂ ਕੱਢਿਆ। ਜਦ ਗ੍ਰੀਨ ਰੈਵੋਲਿਊਸ਼ਨ ਹੋਈ ਸੀਗੀ, ਉਸ ਟਾਈਮ ਸਾਡੇ ਕੋਲ ਦਾਣੇ ਨਹੀਂ ਸੀ ਪੂਰੇ ਦੇਸ਼ ਕੋਲ ਖਾਣ ਵਾਸਤੇ, ਤੇ ਇਹਨਾਂ ਕਿਸਾਨਾਂ ਨੇ ਹੀ ਗ੍ਰੀਨ ਰੈਵੋਲਿਊਸ਼ਨ ਲਿਆ ਕੇ ਸਾਡੇ ਦੇਸ਼ ਦਾ ਪੇਟ ਭਰਿਆ।
ਜੀ। ਜੀ।
ਅੱਜ ਉਹਨਾਂ ਦਾ ਪੇਟ ਖਾਲੀ ਹੈਗਾ ਤੇ ਸਰਕਾਰਾਂ ਨੂੰ ਇੱਕ ਇਸ ਤਰ੍ਹਾਂ ਦੀ ਪਾਲਿਸੀ ਬਣਾਉਣੀ ਚਾਹੀਦੀ ਹੈ ਜਿਹੜੀ ਸਿਰਫ ਕਾਗਜ਼ਾਂ ਦੇ ਉੱਤੇ ਨਾ ਹੋਣ, ਬਲਕਿ ਉਹਨਾਂ ਨੂੰ ਉਹ ਫਾਇਦਾ, ਉਹ ਸਿਸਟਮ ਜਿਹੜੇ ਦੂਜੇ ਦੇਸ਼ਾਂ ਦੇ ਵਿੱਚ ਹੈਗਾ, ਉਹ ਸਿਸਟਮ ਇੱਥੇ ਵੀ ਅਡਾਪਟ ਕਰਕੇ ਕਿਸਾਨਾਂ ਨੂੰ ਹਮੇਸ਼ਾ ਵਾਸਤੋਂ ਇਸ ਗਰੀਬੀ ਤੋਂ, ਇਸ ਸੰਕਟ ਤੋਂ, ਆਰਥਿਕ ਸੰਕਟ ਤੋਂ ਕਢਾਉਣ ਦੀ ਲੋੜ ਹੈਗੀ ਹੈ, ਜਿਹਦੇ ਵਾਸਤੇ ਸਰਕਾਰਾਂ ਨੂੰ ਪਹਿਲ ਕਰਨੀ ਪਏਗੀ। ਪਹਿਲ ਕਾਗਜ਼ਾਂ ਦੇ ਉੱਤੇ ਹੁੰਦੀ ਹੈ ਪਰ ਇੰਪਲੀਮੈਂਟ ਨਹੀਂ ਹੁੰਦੀ।
ਜੀ
ਹੁਣ ਲੋਨ ਮਾਫੀ ਦਾ ਫੈਸਲਾ ਕਦੋਂ ਤੱਕ ਇੰਪਲੀਮੈਂਟ ਹੁੰਦਾ ਹੈ, ਕਦ ਕਿਸਾਨ ਸੁਸਾਈਡ ਕਰਨਾ ਬੰਦ ਕਰਦੇ ਹੈ? ਪਹਿਲੀ ਗੱਲ ਤੇ ਸੂਬੇ ਦੀ ਸਰਕਾਰ ਦੀ ਆਰਥਿਕ ਹਾਲਤ ਵਾਕਈ ਠੀਕ ਨਹੀਂ ਹੈਗੀ। ਤੁਸੀਂ ਘਰ ਦੇ ਵਿੱਚ ਤੁਹਾਡੇ ਦਾਣੇ ਨਹੀਂ, ਤੁਸੀਂ ਅੱਗੇ ਲੰਗਰ ਲਾ ਕੇ ਬੈਠੇ ਹੋ।
ਜੀ
ਤੇ ਇਸ ਤੋਂ ਜ਼ਿਆਦਾ ਜ਼ਰੂਰੀ ਹੈਗਾ ਕਿ ਕਿਸਾਨਾਂ ਦੇ ਲੋਨ ਮਾਫੀ ਦਾ ਚਲੋ ਤੁਸੀਂ ਐਲਾਨ ਕੀਤਾ ਹੈ ਤੇ ਇੰਪਲੀਮੈਂਟ ਤੁਹਾਨੂੰ ਕਰਨਾ ਹੀ ਪਏਗਾ।
ਜੀ।
ਉਸ ਤੋਂ ਇਲਾਵਾ ਇੱਦਾਂ ਦੀ ਪਾਲਿਸੀਜ਼ ਬਣਾਉਣੀ ਚਾਹੀਦੀ ਹੈ ਜਿਹਦੇ ਕਰਕੇ ਜਿਹੜੇ ਕਿਸਾਨਾਂ ਨੂੰ ਅਸੀਂ ਸੰਕਟ ਤੋਂ ਕੱਢਣਾ ਚਾਹੁੰਦੇ ਹਾਂ ਉਹਨਾਂ ਨੂੰ ਫਾਇਦਾ ਮਿਲੇ। ਆਲੂ ਦੇ ਕਿਸਾਨਾਂ ਵਾਸਤੇ ਕੇਂਦਰ ਨੇ ਕੋਈ ਇੱਕ ਬਜਟ ਜ਼ਰੂਰ ਪੇਸ਼ ਕੀਤਾ ਜਾਂ ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖਿਆ, ਬਾਕੀ ਕਿਸਾਨਾਂ ਦਾ ਬਜਟ ਤੇ ਸਿਰਫ ਕਾਗਜ਼ੀ ਹੈਗਾ ਹਜੇ ਤੱਕ। ਆਉਣ ਵਾਲੇ ਟਾਈਮ ਵਿੱਚ ਕ੍ਰੌਪ ਇੰਸ਼ੋਰੈਂਸ ਤੋਂ ਲੈ ਕੇ, ਇਨਪੁਟ ਕੋਸਟ ਤੋਂ ਲੈ ਕੇ, MSP decide ਕਰਨ ਤੋਂ ਲੈ ਕੇ, ਫਸਲਾਂ ਨੂੰ ਖੇਤਾਂ ਵਿੱਚੋਂ ਚੱਕ ਕੇ ਜਿਹੜੀ ਰਿਟੇਲਰ ਤੱਕ ਲਿਆਉਣ ਦਾ ਇੱਕ ਮੈਕੈਨਿਜ਼ਮ ਤਿਆਰ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਕਿਸਾਨ ਵਾਕਈ ਇਹਨਾਂ ਸੰਕਟਾਂ ਤੋਂ ਬਾਹਰ ਆਉਣ।
ਜੀ ਜੀ ਬਿਲਕੁਲ। ਭਾਸਕਰ ਸਾਹਿਬ, ਬੀਤੇ ਦਿਨ ਪਹਿਲਾਂ RSS ਦੇ ਮੁਖੀ ਮੋਹਨ ਭਾਗਵਤ ਨੇ ਇੱਕ ਬਿਆਨ ਦਿੱਤਾ ਸੀਗਾ, ਵਿਵਾਦਿਤ ਬਿਆਨ। ਉਹਨਾਂ ਇਹ ਕਿਹਾ ਸੀਗਾ ਕਿ RSS ਦੇ ਜਿਹੜੇ ਜਵਾਨ ਆ ਉਹ ਫੌਜੀ ਜਵਾਨਾਂ ਤੋਂ ਵੱਧ ਤੇਜ਼ੀ ਦੇ ਨਾਲ ਜਿਹੜੇ ਆ ਉਹ ਤਿਆਰ ਕੀਤੇ ਜਾ ਸਕਦੇ ਤੇ ਪਾਕਿਸਤਾਨ ਦੇ ਨਾਲ ਜਲਦੀ ਤਰੀਕੇ ਨਾਲ ਉਹਨਾਂ ਨੂੰ ਲੜਾਇਆ ਜਾ ਸਕਦਾ ਹੈ। ਤੇ ਹੁਣ ਗੁਰਜਿੰਦਰ ਸਿੰਘ ਹੋਣੀ ਪੁੱਛ ਰਹੇ ਨੇ ਕਿ ਕੀ ਲੱਗਦਾ ਹੈ ਕਿ ਇਹ ਬਿਆਨ ਸਹੀ ਹੈ ਜਾਂ ਗਲਤ ਹੈ?
ਦੇਖੋ, RSS ਦੇ ਨਾਲ ਕਾਫੀ ਸਾਰੇ ਬਿਆਨ ਵਿਵਾਦਿਤ ਹੁੰਦੇ ਆ।
ਜੀ।
ਉਹਨਾਂ ਨੇ ਕਿਹਾ 3 ਦਿਨਾਂ ਦੇ ਵਿੱਚ ਅਸੀਂ ਆਰਮੀ ਤਿਆਰ ਕਰ ਸਕਦੇ ਹਾਂ।
ਹੂੰ
ਆਰਮੀ ਦੀ ਵੱਖਰੀ ਵੱਖਰੀ ਡੈਫੀਨੇਸ਼ਨ ਹੁੰਦੀ ਹੈ, ਠੀਕ ਹੈ। ਜਦ RSS ਦੇ ਇੱਕ ਡਿਫਰੈਂਟ ਕੈਂਪਸ ਹੁੰਦੇ ਨੇ, ਉਹ ਕੈਂਪਸ ਦੇ ਵਿੱਚ ਉਹਨਾਂ ਨੂੰ ਲਾਠੀ ਚਲਾਉਣਾ, ਰਿਵਾਲਵਰ ਚਲਾਉਣਾ ਜਾਂ ਤਲਵਾਰਾਂ ਚਲਾਉਣਾ, ਹਥਿਆਰ ਚਲਾਉਣੇ, ਮੇਰਾ ਕਹਿਣ ਦਾ ਮਤਲਬ ਹੈਗਾ, ਉਹ ਸਿਖਾਇਆ ਜਾਂਦਾ ਹੈ।
ਜੀ
ਉਹਨੂੰ ਤੁਸੀਂ ਆਰਮੀ ਨਹੀਂ ਕਹਿ ਸਕਦੇ। ਤੁਸੀਂ ਨਿੱਕਰ ਪਾ ਕੇ ਤੁਸੀਂ ਪਾਕਿਸਤਾਨ ਨਾਲ ਲੜਨ ਵਾਸਤੇ ਨਹੀਂ ਭੇਜ ਸਕਦੇ ਬੰਦਿਆਂ ਨੂੰ।
ਜੀ
ਠੀਕ ਹੈ, ਸਮਾਜ ਸੇਵਾ ਵਾਸਤੇ RSS ਕਈ ਜਗ੍ਹਾ ਅੱਛੇ ਕੰਮ ਵੀ ਕਰ ਰਹੀ ਹੈ, ਪਰ ਇੱਦਾਂ ਦੇ ਬਿਆਨ ਤੇ ਇੱਕ ਲਲਕਾਰਾ ਜਾਂ ਬੜਕੇਬਾਜ਼ੀ ਹੁੰਦੀ ਹੈ।
ਹੂੰ ਜੀ।
ਔਰ ਇਸ ਬਿਆਨ ਦਾ ਕ੍ਰਿਟਿਸਿਜ਼ਮ ਵੀ ਸਰਕਾਰਾਂ ਨੇ ਕੀਤਾ ਹੈ ਔਰ ਲੋਕਾਂ ਨੇ ਵੀ ਕੀਤਾ ਹੈ, ਔਰ ਇੱਦਾਂ ਦੇ ਬਿਆਨ ਦਾ ਕੋਈ ਮਤਲਬ ਨਹੀਂ ਹੁੰਦਾ।
ਜੀ।
ਜਿੱਦਾਂ ਤੋਗੜੀਆ ਸਾਹਿਬ ਵੀ ਕਈ ਵਾਰ ਇੱਦਾਂ ਦੇ ਬਿਆਨ ਦੇ ਦਿੰਦੇ ਨੇ ਕਿ ਵੀ ਹਿੰਦੂ ਮੰਦਿਰ ਬਣਾਉਣ ਵਾਸਤੇ ਮੈਂਡੇਟ ਦਿੱਤਾ ਹੈ BJP ਸਰਕਾਰ ਨੂੰ।
ਜੀ।
ਤੇ BJP ਸਰਕਾਰ ਅਗਰ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਇਆ ਤਾਂ ਸਿਰਫ ਮੰਦਿਰ ਬਣਾਉਣ ਵਾਸਤੇ ਨਹੀਂ ਦਿੱਤਾ, ਲੋਕਾਂ ਨੂੰ, ਸਾਡੇ ਦੇਸ਼ ਨੂੰ ਤਰੱਕੀ ਕਰਾਉਣ ਵਾਸਤੇ ਉਹਨਾਂ ਨੂੰ ਇੱਕ ਮੈਂਡੇਟ ਦਿੱਤਾ ਹੈ।
ਜੀ।
ਕਾਲਾ ਧਨ ਬਾਹਰ ਦੇ ਬੈਂਕਾਂ ਦੇ ਵਿੱਚੋਂ India ਦੇ ਵਿੱਚ ਵਾਪਸ ਲਿਆਉਣ ਵਾਸਤੇ ਉਹ ਮੈਂਡੇਟ ਦਿੱਤਾ ਸੀਗਾ।
ਜੀ।
ਨੌਕਰੀਆਂ 2 ਕਰੋੜ ਬੱਚਿਆਂ ਨੂੰ ਮਿਲੇ, ਉਹਦੇ ਵਾਸਤੇ ਉਹ ਮੈਂਡੇਟ ਦਿੱਤਾ ਸੀਗਾ। ਤੇ ਮੰਦਿਰ ਬਣਾਉਣਾ ਇੱਕ ਅਲੱਗ ਇਸ਼ੂ ਹੈਗਾ, ਉਹਦੇ ਨਾਲ ਕਿਸੇ ਵੀ ਸਾਡੇ ਦੇਸ਼ ਦੇ ਲੋਕਾਂ ਨੂੰ ਕੋਈ ਬਹੁਤ ਜ਼ਿਆਦਾ ਫਾਇਦਾ ਨਹੀਂ ਹੋਣ ਵਾਲਾ।
ਜੀ।
ਪਰ ਇਹ ਵੀ ਇੱਕ ਇਸ਼ੂ ਇੱਕ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਇਸ਼ੂ ਹੈ।
ਹੂੰ
ਇਸ ਇਸ਼ੂ ਨੂੰ ਆਪਣੇ ਪ੍ਰਾਇਓਰਿਟੀ ਦੇ ਹਿਸਾਬ ਨਾਲ ਡੀਲ ਕਰਨਾ ਚਾਹੀਦਾ ਹੈ। ਪਰ ਫਿਲਹਾਲ ਸਰਕਾਰਾਂ ਨੂੰ ਇਹ ਚਾਹੀਦਾ ਹੈ ਕਿ ਜਿਹੜੇ RSS ਦੇ ਇੱਦਾਂ ਦੇ ਵੀ ਬਿਆਨ ਆਉਂਦੇ ਵੀ 3 ਦਿਨ 'ਚ ਆਰਮੀ, ਫਿਰ ਤੁਸੀਂ ਇੰਡੀਅਨ ਆਰਮੀ ਦੇ ਉੱਤੇ ਬਜਟ ਹੀ ਕਿਉਂ ਰੱਖਦੇ ਹੋ? ਮੋਹਨ ਭਾਗਵਤ ਨੂੰ ਆਰਮੀ ਦਾ ਜਨਰਲ ਬਣਾਓ ਤੇ ਆਪਣੀ 3 ਦਿਨਾਂ ਦੇ ਵਿੱਚ ਆਪਣੀ ਆਰਮੀ ਕਰਕੇ ਪੂਰੇ ਵਿਸ਼ਵ ਦੇ ਵਿੱਚ ਤੁਸੀਂ ਰਾਜ ਕਰੋ।
ਜੀ। ਜੀ ਬਿਲਕੁਲ।
ਔਰ ਜਦ ਗੱਲ ਐਦਾਂ ਦੀ ਕਰਦੇ ਆ ਨਾ, ਇਹ ਲੋਕਾਂ ਨੂੰ ਭੜਕਾ ਕੇ ਜਾਂ ਲੋਕਾਂ ਨੂੰ ਇੱਕ ਐਵੇਂ ਗੱਲ ਕਰਦੇ ਨਹੀਂ ਜਿਹਦੇ ਕਰਕੇ ਲੋਕੀ ਕਹਿਣ ਕਿ ਦੇਖੋ ਕਿੰਨਾ ਵੱਡਾ, ਕਿਉਂਕਿ RSS ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਜਦ ਵੀ ਅਸੀਂ ਆਪਣੇ ਪੜੋਸੀ ਮੁਲਕ ਦੇ ਬਾਰੇ 'ਚ ਜਾਂ ਉਹਦੇ ਅਗੇਂਸਟ ਕੋਈ ਗੱਲ ਕਰਦੇ ਹਾਂ ਤੇ ਲੋਕ ਬੜੇ ਲਾਈਕ ਕਰਦੇ ਆ, ਤੇ ਉਸ ਰਾਜਨੀਤੀ ਦੇ ਅੰਤਰਗਤ ਇੱਦਾਂ ਦੇ ਬਿਆਨ ਛੱਡੇ ਜਾਂਦੇ ਨੇ, ਔਰ ਉਹ ਬਿਆਨ ਛੱਡਣ ਤੋਂ ਬਾਅਦ ਫਿਰ ਅੰਦਰ ਵੜ ਜਾਂਦੇ ਨੇ, ਕੋਈ ਅੱਗੇ ਗੱਲ ਨਹੀਂ ਕਰਦੇ।
ਜੀ। ਹੂੰ। ਸੇਨਾ ਅਮਨ ਹੁਣੀ ਵੀ ਇਹੀ ਕਹਿ ਰਹੇ ਨੇ ਕਿ ਇਹਨਾਂ ਨੂੰ ਇੱਕ ਵਾਰੀ ਬਾਰਡਰ 'ਤੇ ਜੋ ਇੰਨੀ ਠੰਡ ਹੈ ਉੱਥੇ ਇੱਕ ਦਿਨ ਖਿਲਾਰ ਕੇ ਦਿਖਾਓ, ਫਿਰ ਇਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਊਗਾ।
ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਹੈ ਭਾਗਵਤ ਜੀ ਨੇ ਕੰਮ ਕਿਹਾ ਹੈ ਨਾ, ਤੇ ਐਦਾਂ ਨੂੰ ਇੱਕ ਆਰਮੀ ਐਦਾਂ ਦੀ ਬਣਾ ਕੇ ਭੇਜ ਹੀ ਦਿਓ ਇੱਕ ਵਾਰ, ਦੇਖਦੇ ਹਾਂ ਕਿ ਵੀ ਕਿੰਨਾ ਕੁ ਜਿੱਤ ਕੇ ਆਉਂਦੇ ਨੇ, ਕਿੰਨਾ ਕੁ ਹਾਰ ਕੇ ਆਉਂਦੇ ਨੇ।
ਹੂੰ। ਜੀ। ਹੂੰ।
ਇਹ ਸਿਰਫ ਗੱਲਾਂ ਹੈਗੀਆਂ, ਗੱਲਾਂ ਕਰਨੀ ਸੌਖੀ ਹੁੰਦੀ ਹੈ, ਵੱਡਿਆਂ ਬੰਦਿਆਂ ਵਾਸਤੇ ਹੋਰ ਸੌਖੀ ਹੁੰਦੀ ਹੈ ਗੱਲਾਂ ਕਰਨੀ, ਕਿਉਂਕਿ ਉਹ ਛਪ ਜਾਂਦੀਆਂ।
ਜੀ।
ਐਦਾਂ ਦੀ ਗੱਲਾਂ ਕਈ ਗਲੀ ਮੁਹੱਲਿਆਂ ਦੇ ਵਿੱਚ ਵੀ ਬਹੁਤ ਸਾਰੀ ਹੁੰਦੀ ਹੈ ਜਿਹੜੀ ਛਪਦੀ ਨਹੀਂ।
ਹੂੰ।
ਪਰ ਮੋਹਨ ਭਾਗਵਤ ਵਰਗੇ ਬੰਦੇ ਨੂੰ ਗੱਲ ਕਰਨ ਤੋਂ ਪਹਿਲੇ 10 ਵਾਰ ਸੋਚਣਾ ਚਾਹੀਦਾ, ਕਿਉਂਕਿ ਉਹਨਾਂ ਦੀ ਕੀਤੀ ਹੋਈ ਗੱਲਾਂ ਛਪਦੀਆਂ, ਜੇ ਛਪਦੀਆਂ ਤੇ ਲੋਕ ਉਹਨੂੰ ਪੜ੍ਹਦੇ ਨੇ, ਪੜ੍ਹਨ ਤੋਂ ਬਾਅਦ ਐਦਾਂ ਦੀ ਗੱਲਾਂ ਦੇ ਉੱਤੇ TV ਦੇ ਉੱਤੇ ਡਿਬੇਟ ਹੁੰਦੀ ਹੈ, ਉਸ ਡਿਬੇਟ ਤੋਂ ਬਾਅਦ ਨਿਕਲਦਾ ਵੜਦਾ ਕੁਛ ਨਹੀਂ, ਬਸ ਗੱਲਾਂ ਹੀ ਰਹਿ ਜਾਂਦੀਆਂ।
ਜੀ। ਜੀ ਬਿਲਕੁਲ। ਬੀਤੇ ਦਿਨ ਅੱਤਵਾਦੀਆਂ ਵੱਲੋਂ ਵੀ CRPF camp ਦੇ ਉੱਪਰ ਜੰਮੂ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ, ਜਿਹਦੇ ਵਿੱਚ ਇੱਕ ਜਵਾਨ ਸ਼ਹੀਦ ਹੋਇਆ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਮੋਦੀ ਹੋਣੀ ਭਾਰਤ ਘੱਟ, ਇੱਕ ਦਿਨ ਭਾਰਤ ਰਹਿੰਦੇ ਨੇ, 4 ਦਿਨ ਜਿਹੜਾ ਉਹ ਬਾਹਰ ਰਹਿੰਦੇ ਨੇ, ਉਹਨਾਂ ਨੂੰ ਜਵਾਨਾਂ ਦੀ ਕੋਈ ਫਿਕਰ ਹੀ ਨਹੀਂ ਹੈ।
ਦੇਖੋ, ਇਹ ਜਿਹੜੇ ਟੈਰਰਿਸਟ ਦੇ ਅਟੈਕ ਹੋ ਰਹੇ ਨੇ, ਅਗਰ ਤੁਸੀਂ ਪਿਛਲੇ ਕੁਝ ਦਿਨਾਂ ਤੋਂ ਗੱਲ ਕਰੋ, ਕੱਲ੍ਹ ਅਟੈਕ ਹੋਇਆ, ਉਸ ਤੋਂ ਇੱਕ ਦਿਨ ਪਹਿਲੇ ਵੀ ਅਟੈਕ ਹੋਇਆ ਔਰ ਕੁਝ ਦਿਨ ਪਹਿਲੇ ਵੀ ਅਟੈਕ ਹੋਇਆ ਸੀਗਾ।
ਜੀ ਬਿਲਕੁਲ।
ਹੁਣ ਪ੍ਰਧਾਨ ਮੰਤਰੀ ਨੇ ਜਾਂ ਭਾਰਤ ਸਰਕਾਰ ਨੇ ਇੱਕ ਸਰਜੀਕਲ ਸਟ੍ਰਾਈਕ ਦੀ ਇੱਕ ਟਰਮ ਦੇ ਕੇ ਲੋਕਾਂ ਦੀ ਆਸ ਵਧਾਤੀ ਹੈ।
ਜੀ।
ਲੋਕੀ ਇਹ ਚਾਹੁੰਦੇ ਨੇ ਕਿ ਅੱਜ ਅਟੈਕ ਹੋਇਆ, ਸਾਡਾ ਪਹਿਲੇ ਕੰਮ ਹੈ ਕਿ ਇੱਦਾਂ ਦੇ ਅਟੈਕ ਨਾ ਹੋਣ। ਇੰਟੈਲੀਜੈਂਸ ਸਾਡੀ ਇਨਪੁਟ ਸੋਰਸਸ ਇੰਨੇ ਕੁ ਹਾਵੀ ਹੋਣੇ ਚਾਹੀਦੇ ਹੈ ਕਿ ਸਾਨੂੰ ਇੱਦਾਂ ਦੇ ਅਟੈਕ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਇੱਦਾਂ ਹੋ ਸਕਦਾ ਹੈ ਔਰ ਇਹਨੂੰ ਨਹੀਂ ਹੋਣਾ ਦੇਣਾ ਚਾਹੀਦਾ।
ਜੀ।
ਹਾਲਾਂਕਿ ਕੱਲ੍ਹ ਦੇ ਅਟੈਕ ਦੇ ਵਿੱਚ ਇਹ ਅਟੈਕ ਰੋਕ ਲਿਆ ਗਿਆ ਸੀਗਾ, ਪਰ ਫਿਰ ਵੀ ਇੱਕ ਜਵਾਨ ਸਾਡਾ CRPF ਦਾ ਸ਼ਹੀਦ ਹੋਇਆ, ਇਹ ਮਾੜੀ ਗੱਲ ਹੈਗੀ ਹੈ। ਜੇ ਹੁਣ ਆਮ ਜਨਤਾ ਦੀ ਗੱਲ ਕਰੀਏ ਤੇ ਅਸੀਂ ਕਈ ਵਾਰ ਕਹਿੰਦੇ ਹਾਂ ਕਿ ਸਾਨੂੰ ਪਾਕਿਸਤਾਨ ਦੇ ਉੱਤੇ ਹਮਲਾ ਕਰ ਦੇਣਾ ਚਾਹੀਦਾ ਹੈ, ਸਾਨੂੰ ਪਾਕਿਸਤਾਨ ਦੇ ਉੱਤੇ ਅਟੈਕ ਕਰ ਦੇਣਾ ਚਾਹੀਦਾ ਹੈ।
ਜੀ।
ਇਸ ਅਟੈਕ ਦਾ ਫਾਇਦਾ ਕੀ ਹੈ? ਪਾਕਿਸਤਾਨ ਸਾਨੂੰ ਪ੍ਰਵੋਕ ਕਰ ਰਿਹਾ ਕਿ ਅਸੀਂ ਉਹਨਾਂ ਦੇ ਉੱਤੇ ਅਟੈਕ ਕਰਕੇ ਇੱਕ ਵਾਰ ਪੰਗੇ ਲਈਏ, ਉਹਦਾ ਫਾਇਦਾ ਹੋਏਗਾ।
ਹੂੰ।
ਉੱਥੇ ਪਾਕਿਸਤਾਨ ਦੇ ਵਿੱਚ ਹੈਗੇ ਨੇ ਇਲੈਕਸ਼ਨ, ਇਲੈਕਸ਼ਨ ਦੇ ਟਾਈਮ ਪਾਕਿਸਤਾਨ ਦੇ ਪੋਲੀਟੀਸ਼ੀਅਨ ਭਾਰਤ ਦੇ ਨਾਲ ਹਮੇਸ਼ਾ ਪੰਗੇ ਲੈਂਦੇ ਨੇ, ਕਿਉਂਕਿ ਉੱਥੇ ਦੇ ਆਵਾਮ ਨੂੰ ਇਸ ਗੱਲ ਦੇ ਵਾਸਤੇ ਚੇਤਾਇਆ ਜਾਏ ਕਿ ਅਸੀਂ ਭਾਰਤ ਦੇ ਨਾਲ ਇੱਟ ਤੋਂ ਇੱਟ ਵਜਾਈ ਹੋਈ ਹੈ, ਜਿਹਦੇ ਕਰਕੇ ਉਹ ਵੋਟ ਬੈਂਕ ਆਪਣਾ ਯੂਜ਼ ਕਰਨ।
ਜੀ।
ਔਰ ਸੇਮ ਹਾਲਾਤ ਇੱਥੇ ਵੀ ਹੈਗੇ ਹੈ ਕਿ ਮੋਦੀ ਸਾਹਿਬ ਨੇ ਵੀ ਪਾਕਿਸਤਾਨ ਦੇ ਹੋਏ ਰਿਸ਼ਤਿਆਂ ਦੀ ਗੱਲ ਆਪਣੇ ਚੁਣਾਵੀ ਕੈਂਪੇਨ ਦੇ ਵਿੱਚ ਵੀ ਕੀਤੀ ਸੀਗੀ ਕਿ ਅਗਰ ਉਹ ਹਮਾਰਾ ਇੱਕ ਸਿਰ ਲੈ ਕੇ ਜਾਏਂਗੇ ਤਾਂ ਹਮ ਉਨਕੇ 10 ਸਿਰ ਲੈ ਕੇ ਆਏਂਗੇ।
ਹੂੰ।
ਉਹ ਗੱਲਾਂ ਹੀ ਹੁੰਦੀਆਂ, ਜਿੱਦਾਂ ਮੈਂ ਪਹਿਲੇ ਕਿਹਾ ਕਿ ਮੋਹਨ ਭਾਗਵਤ ਉਹਨਾਂ ਦਾ 3 ਦਿਨਾਂ ਦੇ ਵਿੱਚ ਆਰਮੀ ਤਿਆਰ ਕਰਨ ਦੀ ਗੱਲ, ਮੋਦੀ ਉਹਨਾਂ ਦਾ ਕਾਲਾ ਧਨ ਬਾਹਰ ਤੋਂ ਲੈ ਕੇ 15-15 ਲੱਖ ਰੁਪਏ ਹਰ ਵਿਅਕਤੀ ਦੇ ਅਕਾਊਂਟ 'ਚ ਪਾਉਣ ਦੀ ਗੱਲ ਹੋਏ, ਜਾਂ ਪਾਕਿਸਤਾਨ ਦੇ ਨਾਲ ਇੱਕ ਸਿਰ ਦੀ ਜਗ੍ਹਾ 10 ਸਿਰ ਲੈ ਕੇ ਆਉਣ ਦੀ ਗੱਲ ਹੋਏ, ਇਹ ਲੋਕਾਂ ਨੂੰ ਖੁਸ਼ ਕਰਨ ਵਾਲੀ ਗੱਲ ਹੁੰਦੀ ਹੈ। ਲੇਕਿਨ ਜਦ ਪਾਕਿਸਤਾਨ ਦੇ ਨਾਲ ਸਾਡੇ ਅੱਤਵਾਦ ਤੋਂ ਮੁਕਾਬਲੇ ਦੀ ਗੱਲ ਹੁੰਦੀ ਹੈ ਤੇ ਇੱਕ ਸਟ੍ਰੈਟਜੀ ਔਰ ਇੱਕ ਪ੍ਰਿੰਸੀਪਲ ਦੇ ਹਿਸਾਬ ਨਾਲ ਸਾਨੂੰ ਲੜਨਾ ਪੈਂਦਾ ਹੈ। ਔਰ ਪਾਕਿਸਤਾਨ ਦੇ ਉੱਤੇ ਐਦਾਂ ਨਹੀਂ ਹੈਗਾ ਕਿ ਅਸੀਂ ਮਿਸਾਈਲ ਹੁਣੇ ਸੁੱਟਤੀ, ਅਸੀਂ ਪਾਕਿਸਤਾਨ ਜਿੱਤ ਗਏ। ਜਿੱਤਿਆ ਤੇ ਅਸੀਂ ਪਾਕਿਸਤਾਨ ਪਹਿਲੇ ਵੀ ਸੀਗਾ, ਲੇਕਿਨ ਸਾਡੀ ਫੌਜਾਂ ਲਾਹੌਰ ਤੋਂ ਵਾਪਿਸ ਆਈ ਸੀ ਨਾ, ਇਸਲਾਮਾਬਾਦ ਤੱਕ ਵੀ ਪਹੁੰਚ ਗਈ ਸੀ ਕਹਿੰਦੇ ਹੈ, ਲੇਕਿਨ ਵਾਪਿਸ ਆਉਣਾ ਪਿਆ ਸੀ ਕਿਉਂਕਿ ਪਾਕਿਸਤਾਨ ਤੇ ਸਾਡੇ ਵਿੱਚੋਂ ਨਿਕਲਿਆ ਹੋਇਆ ਦੇਸ਼ ਹੈ।
ਜੀ ਜੀ
ਅਸੀਂ ਪਾਕਿਸਤਾਨ ਨੂੰ ਜਿੱਤ ਵੀ ਲਿਆ ਤੇ ਫਿਰ ਆਪਣੇ ਵਾਸਤੇ ਨਾਲ ਜੋੜ ਲਿਆ, ਕੀ ਫਾਇਦਾ ਉਹਦਾ?
ਹੂੰ ਜੀ
ਤੇ ਇਸ ਕਰਕੇ ਪਾਕਿਸਤਾਨ ਦੇ ਨਾਲ ਗੱਲਬਾਤ ਦੇ ਨਾਲ ਕੋਈ ਰਿਸ਼ਤਿਆਂ ਨੂੰ ਸੁਧਾਰ ਹੋ ਸਕਦਾ ਹੈ। ਤੇ ਅੱਤਵਾਦੀਆਂ ਨੂੰ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਖਬਰ ਤੇ ਇਹ ਹੈ ਕਿ UNO ਨੇ ਪਾਕਿਸਤਾਨ ਦੇ ਦੋ ਜਿਹੜੇ ਅੱਤਵਾਦੀ ਸੰਗਠਨ ਸੀਗੇ ਜੋ ਭਾਰਤ ਦੇ ਖਿਲਾਫ ਅਕਸਰ ਗਲਤ ਹਰਕਤਾਂ ਕਰਦੇ ਆ, ਉਹਨਾਂ ਨੂੰ ਬੈਨ ਕੀਤਾ, ਉਹਨਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਅਨਾਉਂਸ ਕੀਤਾ।
ਜੀ।
ਔਰ ਇਹ ਇੱਕ welcome step ਹੈਗਾ ਜੋ ਪਹਿਲੇ ਹਜੇ ਤੱਕ ਕਿਸੇ ਵੀ ਕੌਮਾਂਤਰੀ ਪੱਧਰ ਦੇ ਉੱਤੇ ਇਹਨਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਹਜੇ ਤੱਕ ਨਹੀਂ ਐਲਾਨਿਆ ਗਿਆ ਸੀ। ਇਸ ਟੈਰਰਿਸਟ ਆਰਗੇਨਾਈਜੇਸ਼ਨ ਐਲਾਨਣ ਤੋਂ ਬਾਅਦ ਭਾਰਤ ਦੇ ਵਾਸਤੇ ਮੈਨੂੰ ਲੱਗਦਾ ਹੈ ਕਿ ਇਹ ਇੱਕ ਚੰਗੀ ਗੱਲ ਹੈਗੀ। ਔਰ ਪਾਕਿਸਤਾਨ ਦੇ ਵਿੱਚ ਪੋਲੀਟੀਕਲ ਸੀਨ ਗਰਮ ਕਰਨ ਵਾਸਤੇ ਭਾਰਤ ਦੇ ਖਿਲਾਫ ਜਿਹੜਾ ਸੀਜ਼ ਫਾਇਰ ਦਾ ਉਲੰਘਣ ਬਾਰ-ਬਾਰ ਹੋ ਰਿਹਾ ਹੈ।
ਹੂੰ
ਅੱਜ ਇੱਕ tv ਦੇ ਵਿੱਚ ਵੀ ਖਬਰ ਆ ਰਹੀ ਸੀ, 300 ਤੋਂ ਵੱਧ ਜਿਹੜੀ ਸਰਕਾਰ ਬਣਨ ਤੋਂ ਬਾਅਦ, ਮੋਦੀ ਸਰਕਾਰ ਬਣਨ ਤੋਂ ਬਾਅਦ 300 ਤੋਂ ਵੱਧ ਵਾਰ ਸੀਜ਼ ਫਾਇਰ ਦਾ ਉਲੰਘਣ ਹੋਇਆ ਹੈ ਔਰ ਇਹ ਪਹਿਲੀ ਵਾਰ ਹੋਇਆ ਹੈ। 2015 ਦੇ ਵਿੱਚ ਘੱਟ ਸੀਗਾ, ਇਹ 2017 ਦੇ ਵਿੱਚ ਸਰਜੀਕਲ ਸਟ੍ਰਾਈਕ ਹੋਣ ਤੋਂ ਬਾਅਦ ਸੀਜ਼ ਫਾਇਰ ਦਾ ਉਲੰਘਣ ਬਾਰ-ਬਾਰ ਹੋ ਰਿਹਾ ਹੈ।
ਜੀ
ਇਹ ਕਿਸੇ ਨਾ ਕਿਸੇ ਜਗ੍ਹਾ India ਨੂੰ ਪਾਕਿਸਤਾਨ ਦੀ ਫੌਜ ਕਹਿ ਲਓ ਜਾਂ ਪਾਕਿਸਤਾਨ ਦੀ ਸਰਕਾਰ ਕਹਿ ਲਓ, ਉਹ ਸਾਨੂੰ ਪ੍ਰਵੋਕ ਕਰਨਾ ਚਾਹੁੰਦੀ ਹੈ।
ਜੀ।
ਸਮਝਦਾਰ ਵਿਅਕਤੀ ਉਹ ਵੀ ਹੁੰਦਾ ਪ੍ਰਵੋਕ ਕਰਕੇ ਕੋਈ ਫੈਸਲਾ ਨਾ ਲਏ, ਸ਼ਾਂਤੀ ਨਾਲ ਸੋਚ ਸੋਚ ਕੇ ਹਰ ਮਸਲੇ ਦਾ ਹੱਲ ਲੱਭੇ ਔਰ ਕਰੇ।
ਇਹੀ ਗੱਲ ਮੈਂ ਕਰਨ ਲੱਗਾ ਸੀਗਾ ਕਿ ਸਰਜੀਕਲ ਸਟ੍ਰਾਈਕ ਦੀ ਗੱਲ ਆਪਾਂ ਕਰਦੇ ਹਾਂ, ਪਰ ਮਰਦੀ ਤਾਂ ਦੋਵਾਂ ਪਾਸੋਂ ਮਨੁੱਖਤਾ ਹੈ। ਇਹਦੇ ਕੋਈ ਸੁਖਾਵੇਂ ਹੱਲ ਵੀ ਤਾਂ ਲੱਭੇ ਜਾ ਸਕਦੇ ਆ।
ਸੁਖਾਵੇਂ ਹੱਲ ਲੱਭਣ ਦੇ ਸੀਰੀਅਸ ਐਫਰਟਸ ਹੋ ਹੀ ਨਹੀਂ ਰਹੇ, ਨਾ ਪਾਕਿਸਤਾਨ ਵੱਲੋਂ ਨਾ ਸਾਡੇ ਵੱਲੋਂ, ਕਿਉਂਕਿ ਜਦ ਸੁਖਾਵੇਂ ਮਾਹੌਲ ਦੀ ਅਸੀਂ ਗੱਲ ਕਰਦੇ ਹਾਂ ਤਦ ਕੋਈ ਅੱਤਵਾਦੀ ਅਟੈਕ ਹੋ ਜਾਂਦਾ, ਚਾਹੇ ਮੁੰਬਈ ਦਾ ਅਟੈਕ ਹੋਏ ਜਾਂ CRPF ਦੇ ਉੱਤੇ ਅਟੈਕ, ਉੜੀ ਅਟੈਕ।
ਜੀ। ਹੂੰ
ਇਹ ਸਾਰੀ ਚੀਜ਼ਾਂ ਹੈਗੀਆਂ ਕਿ ਬਈ ਜਦ ਅਸੀਂ ਗੱਲਬਾਤ ਵੱਲ ਵਧਦੇ ਹਾਂ ਤੇ ਉੱਥੋਂ ਗੋਲੀਆਂ ਚੱਲਣੀ ਸ਼ੁਰੂ ਹੋ ਜਾਂਦੀ ਹੈ। ਇਹ ਕੋਈ ਨਾ ਕੋਈ ਸਿਆਸੀ ਚਾਲ ਹੈਗੀ ਹੈ ਜੋ ਮੈਂ ਸਮਝਦਾ ਕਿ ਉੱਥੇ ਦੇ ਸਿਆਸੀ ਲੋਕ ਨਹੀਂ ਚਾਹੁੰਦੇ, ਪਾਕਿਸਤਾਨ ਦੇ ਲੋਕ ਤੇ ਉਹ ਵੀ ਸਾਡੇ ਵਰਗੇ ਬਹੁਤ ਵਧੀਆ ਬੰਦੇ ਹੈਗੇ ਆ।
ਜੀ ਹੂੰ
ਔਰ ਜੇ ਤੁਹਾਨੂੰ ਕਦੀ ਮੌਕਾ ਮਿਲੇ ਪਾਕਿਸਤਾਨ ਦੇ ਆਵਾਮ ਨਾਲ, ਆਮ ਜਨਤਾ ਨਾਲ ਮਿਲਣ ਦਾ, ਤੇ ਤੁਹਾਨੂੰ ਲੱਗੇਗਾ ਇਹ ਤੇ ਸਾਡੇ ਭਰਾ ਨੇ।
ਹੂੰ
ਸਾਡਾ ਤੇ ਕੋਈ ਆਪਸੀ, ਸਾਡਾ ਕਲਚਰ ਇੱਕ, ਭਾਸ਼ਾ ਇੱਕ, ਔਰ ਖਾਣ ਪੀਣ ਦਾ ਤਰੀਕਾ ਇੱਕ। ਉਸ ਤੋਂ ਬਾਅਦ ਇਹ ਜਿਹੜੇ ਫਾਸਲੇ ਸਾਡੇ ਲੋਕਾਂ ਦੇ ਵਿੱਚ ਆਏ ਹੋਏ ਨੇ, ਇਹ ਸਿਆਸੀ ਜਿਹੜੇ ਫਾਸਲੇ ਪਾਏ ਹੋਏ ਨੇ।
ਜੀ।
ਔਰ ਜੇ ਆਵਾਮ ਦੀ ਗੱਲ ਕਰੋ ਤੇ ਖਾਸ ਕਰਕੇ ਪੰਜਾਬ ਦੀ ਗੱਲ ਕਰੋ ਤੇ punjabi ਪਾਕਿਸਤਾਨੀ ਪੰਜਾਬੀਆਂ ਨੂੰ ਲਾਈਕ ਕਰਦੇ ਨੇ।
ਹੂੰ
ਔਰ ਇੱਥੇ ਤੱਕ ਜਿਹੜੇ ਸਾਡੇ ਪੰਜਾਬ ਤੋਂ ਸਿੱਖ ਲਾਹੌਰ ਜਾਂ ਹੋਰ ਜਿਹੜੀ ਏਰੀਏ ਦੇ ਵਿੱਚ ਜਾਂਦੇ ਨੇ ਤੇ ਉੱਥੇ ਤੇ ਚਾਹ ਵਾਲਿਆਂ ਤੋਂ ਲੈ ਕੇ ਰਿਕਸ਼ੇ ਵਾਲੇ ਤੱਕ ਉਹ ਇੰਨੀ ਕੁ ਇੱਜ਼ਤ ਕਰਦੇ ਨੇ ਕਿ ਇਹਨਾਂ ਤੋਂ ਪੈਸੇ ਤੱਕ ਨਹੀਂ ਲੈਂਦੇ ਕਿ ਤੁਸੀਂ ਤਾਂ ਸਾਡੇ ਭਰਾ ਹੋ। ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਪਰਿਵਾਰ ਹੈਗੇ ਆ ਜਿਨ੍ਹਾਂ ਦੀ ਜੜ੍ਹਾਂ ਅੱਜ ਵੀ ਪਾਕਿਸਤਾਨ ਦੇ ਵੱਲ ਹੈਗਾ। ਉਹ ਇੱਦਾਂ ਹੀ ਪਾਕਿਸਤਾਨ ਦੇ ਵਿੱਚ ਵੀ ਬਹੁਤ ਸਾਰੇ ਪਰਿਵਾਰ ਹੈਗੇ ਆ ਜਿਨ੍ਹਾਂ ਦੀ ਜੜ੍ਹਾਂ ਪੰਜਾਬ ਦੇ ਵਿੱਚ ਹੈਗੀਆਂ।
ਤੇ ਆਪਸੀ ਪਿਆਰ ਤੇ ਹੈਗਾ, ਇਹ ਤੇ ਸਿਆਸੀ ਚੀਜ਼ਾਂ ਹੈਗੀਆਂ ਜਿਹਦੇ ਕਰਕੇ ਸਾਡੀ ਲੜਾਈ ਚਲੀ ਆ ਰਹੀ।
ਜੀ ਬਿਲਕੁਲ। ਜੀ ਬਿਲਕੁਲ, ਆਵਾਮ, ਆਮ ਲੋਕ ਕਦੀ ਨਹੀਂ ਇਹ ਚਾਹਣਗੇ ਕਿ ਸਾਡੀ ਲੜਾਈ ਜਿਹੜੀ ਆ ਦੂਸਰੇ ਮੁਲਕਾਂ ਨਾਲ ਲੱਗੇ ਜਾਂ ਸਾਡੀ ਗਵਾਂਢ ਦੇ ਨਾਲ ਜਿਹੜੀ ਆ ਲੜਾਈ ਝਗੜਾ ਹੋਵੇ, ਕਿਉਂਕਿ ਗਵਾਂਢ ਦੇ ਨਾਲ ਤਾਂ ਬਣਾ ਕੇ ਰੱਖਣੀ ਚਾਹੀਦੀ ਆ। ਪਰ ਇੱਥੇ ਜੇਕਰ ਸਿਆਸਤ ਦੀ ਗੱਲ ਕਰੀਏ ਤਾਂ ਗੱਲਾਂ ਬਾਤਾਂ ਇਹ ਕੀਤੀਆਂ ਜਾਂਦੀਆਂ ਨੇ ਕਿ ਅਸੀਂ ਚੋਰੀ ਛਿਪੀ ਕਿਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਪਾਕਿਸਤਾਨ ਵੀ ਜਾ ਆਉਂਦੇ ਨੇ, ਕਦੀ ਗਿਫਟ ਜਿਹੜੇ ਆ ਉਹ ਭੇਜੇ ਜਾਂਦੇ ਆ, ਮਹਿੰਗੇ ਮਹਿੰਗੇ ਗਿਫਟ। ਪਰ ਜੋ ਇਹੋ ਜਿਹੀਆਂ ਮੁੜ ਕੇ ਘਟਨਾਵਾਂ ਵਾਪਰਦੀਆਂ ਨੇ, ਫਿਰ ਉੱਥੇ ਇਹਨਾਂ ਦਾ ਦੋਸਤਾਨਾ ਕਿੱਥੇ ਹੁੰਦਾ ਹੈ? ਜੋ ਗੱਲਾਂ ਬਾਤਾਂ ਇਹਨਾਂ ਵੱਲੋਂ ਕੀਤੀਆਂ ਜਾਂਦੀਆਂ ਸੀਗੀਆਂ, ਉਹ ਗੱਲਾਂ ਬਾਤਾਂ ਕਿੱਥੇ ਹੁੰਦੀਆਂ ਨੇ? ਸੋ ਜਵਾਨ ਜਿਹੜੇ ਆ ਉਹ ਲਗਾਤਾਰ ਸ਼ਹਾਦਤ ਦੇ ਰਹੇ ਆ ਤੇ ਪ੍ਰਧਾਨ ਮੰਤਰੀ ਹੋਣੀ ਜਿਹੜੇ ਆ ਉਹ ਲਗਾਤਾਰ ਦੇਸ਼ ਵਿਦੇਸ਼ੀ ਦੌਰਿਆਂ ਦੇ ਉੱਪਰ ਜਾ ਰਹੇ ਨੇ। ਸੋ ਸੋਚਣ ਦੀ ਲੋੜ ਹੈ, ਥੋੜ੍ਹਾ ਜਿਹਾ ਦੇਸ਼ ਦੇ ਲਈ ਵੀ ਸੋਚਣ ਦੀ ਲੋੜ ਹੈ, ਵਿਦੇਸ਼ੀ ਦੌਰਿਆਂ ਤੋਂ ਹੁਣ ਥੋੜ੍ਹਾ ਜਿਹਾ ਇਜ਼ਾਫਾ ਵੀ ਕਰਨਾ ਚਾਹੀਦਾ ਹੈ। ਸੋ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਆਪਣੇ ਪ੍ਰੋਗਰਾਮ ਨੂੰ ਅੱਗੇ ਵਧਾਈਏ। ਭਾਸਕਰ ਸਾਹਿਬ, ਤੁਹਾਡਾ ਦਿਲੋਂ ਧੰਨਵਾਦ, ਤੁਸੀਂ ਪ੍ਰੋਗਰਾਮ 'ਚ ਆਪਣੇ ਵਿਚਾਰ ਰੱਖੇ। ਸੋ TV Punjab ਨੂੰ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਕੱਲ੍ਹ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ ਪ੍ਰੋਗਰਾਮ Punjab Now। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।